ਟਾਈਮ ਦੱਸ ਦਿਓ ਨਾਲ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਭੁੱਲਰ, ਤਹਿਸੀਲ ਢਿਲਵਾਂ, ਜ਼ਿਲ੍ਹਾ ਦੋਸਤੋ ਕਪੂਰਥਲੇ ਪਹੁੰਚੇ ਆ ਬਾਈ ਪੰਮੇ ਭੁੱਲਰ ਦੇ ਕੋਲ। ਦੋਸਤੋ ਇਸ ਘਰੋਂ ਆਪਾਂ ਕਾਫੀ ਵੀਡੀਓ ਅਪਲੋਡ ਕੀਤੀਆਂ ਨੇ ਆਪਣੇ ਚੈਨਲ ਦੇ ਉੱਪਰ। ਅੱਜ ਇਸ ਵੀਡੀਓ ਦੇ ਵਿੱਚ ਤਿੰਨ ਮੱਝਾਂ ਤੁਹਾਨੂੰ ਦਿਖਾਵਾਂਗੇ। ਮੱਝਾਂ ਝੋਟੀਆਂ ਦੋਸਤੋ ਤਿੰਨ ਹੋਣਗੀਆਂ ਗਿਣਤੀ ਦੇ ਵਿੱਚ, ਤੇ ਤਿੰਨੇ ਜਿਹੜੇ ਪਸ਼ੂ ਆ ਬਿਲਕੁਲ ਸੂਏ ਸਵਾਏ ਆ, ਤਾਜ਼ੇ ਸੂਏ ਨੇ। ਪੂਰੀ ਗੱਲਬਾਤ ਆਪਾਂ ਬਾਈ ਪੰਮੇ ਭੁੱਲਰ ਦੇ ਨਾਲ ਕਰ ਲਾਂਗੇ। ਅੱਜ ਦੋਸਤੋ 16 ਅਗਸਤ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਕੋਈ 1:20 ਦਾ ਬਿਲਕੁਲ ਜਿਹੜਾ ਦੋਸਤੋ ਸਮਾਂ ਹੈਗਾ, ਦੁਪਹਿਰ ਦਾ ਸਮਾਂ। ਸੋ ਗੱਲਬਾਤ ਪੰਮੇ ਭੁੱਲਰ ਨਾਲ ਕਰਦੇ ਹਾਂ, ਡਿਟੇਲ ਆਪਾਂ ਲੈ ਲੈਂਦੇ ਹਾਂ ਦੋਸਤੋ। ਜਿਹੜਾ ਪਸ਼ੂ ਪਸੰਦ ਆਊਗਾ, ਨਰਕ ਪਰਖ ਤਸੱਲੀ ਆ, ਆਪਣੀ ਘਰ ਪਹੁੰਚ ਕੇ ਤੁਸੀਂ ਜਿਹੜੀ ਤਸੱਲੀ ਆ ਜ਼ਰੂਰ ਕਰ ਲਿਓ, ਠੀਕ ਆ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਭਾਜੀ ਪੰਮੇ ਭੁੱਲਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ। ਜੀ ਆਇਆਂ ਨੂੰ, ਧੰਨਵਾਦ ਤੁਹਾਡਾ ਸਾਡੇ ਘਰ ਆਇਆਂ ਦੇ, ਤੇ ਧੰਨਵਾਦ ਉਹਨਾਂ ਦਾ ਵੀ ਜਿਹੜੇ ਸਾਡੇ ਵੀਰ ਸਾਡੇ ਤੋਂ ਵੇਖਦੇ ਆ, ਜਿਹੜੇ ਸਾਡੇ ਤੋਂ ਖਰੀਦਦੇ ਆ ਜਾਂ ਨਹੀਂ ਵੀ ਖਰੀਦਦੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਠੀਕ ਹੈ,
ਦੇਸ਼ ਵਿਦੇਸ਼ ਬੈਠੇ ਸਾਡੇ ਭਰਾਵਾਂ ਦਾ ਧੰਨਵਾਦ। ਤੇ ਮਹਾਰਾਜ ਕਿਰਪਾ ਰੱਖੇ, ਸਾਰਿਆਂ ਨੂੰ ਤੰਦਰੁਸਤੀ ਬਖਸ਼ੇ।
ਬਿਲਕੁਲ ਜੀ, ਠੀਕ ਆ। ਅੱਛਾ ਭਾਜੀ ਭੁੱਲਰ ਸਾਹਿਬ, ਅੱਜ ਪਸ਼ੂ ਤਿੰਨ ਵਿਕਾਊ ਆ?
ਤਿੰਨ ਨਹੀਂ ਜੀ, ਬਹੁ ਆਪਣੇ ਕੋਲ ਪੰਜ ਆ ਜੀ, ਅੱਜ ਛੇ ਹੋ ਜਾਣੇ ਬਾਬਾ ਕਿਰਪਾ ਕਰੇ।
ਪੰਜ ਆ ਜੀ? ਅੱਛਾ ਜੀ, ਆਪਦੇ ਪਿੱਛੇ ਰੱਖੇ ਹੋ, ਮੈਨੂੰ ਦਿਸੇ ਨਹੀਂ ਗਏ।
ਹਾਂ, ਇਹ ਤੋਹਫੇ ਦੇ ਅੰਦਰ ਰੱਖੇ ਹੋਏ ਅਸੀਂ।
ਅੱਛਾ, ਲਓ ਜੀ, ਬਰੋਤਾ ਜੇ ਕੱਢਣਾ ਹੈ ਨਾ, ਲਓ ਜੀ ਉਹ ਵੀ ਕੱਢਦੇ ਆ ਨਾਲ ਨਾਲ।
ਆ ਕੱਢਣਾ ਅੱਜ
ਤੇ ਭੁੱਲਰ ਸਾਹਿਬ, ਪਸ਼ੂ ਜਿੰਨੇ ਵੀ ਦਿਖਾਵਾਂਗੇ ਸਾਰੇ ਸੂਏ ਸੂਏ,
ਮਾਲਕ ਸੂਏ ਤੋਂ ਇੱਕ ਅੱਧੀ ਕੱਪੜ ਆ ਜੀ ਇੱਕ।
ਇੱਕ ਅੱਧੀ ਗੱਭਣ ਹੋਊਗੀ, ਨਹੀਂ ਤੇ ਓਵਰਆਲ ਜਿੰਨੇ ਵੀ ਸਾਰੇ।
ਹਾਂ ਜੀ, ਉਹ ਵੀ ਜੋ ਵੀ ਸ਼ੌਕੀਨ ਝੋਟੀ ਕੇ ਖਾਸ ਬੰਦੇ ਦੀ ਫਰਮਾਇਸ਼ ਤੇ ਦੇਵਾਂਗੇ, ਉਹ ਤਾਂ ਘਰ ਦੀ ਝੋਟੀ ਬਹੁਤ ਖਰੀ ਸਾਡੀ।
ਅੱਛਾ ਜੀ,
17-18 ਲੀਟਰ ਤੇ ਚੱਲਦੀ ਆ ਜੀ ਪਿਛਲੇ ਸੂਏ ਤੇ।
ਅੱਛਾ, ਪਹਿਲਾਂ ਸੂਬਿਆਂ ਦੇ ਵਿੱਚ 17-18 ਲੀਟਰ ਉਹਨੇ ਦੁੱਧ ਕੱਢਿਆ ਜੀ।
ਹਾਂਜੀ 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 ਹਾਂਜੀ।
ਉਹ ਵੀ ਝੋਟੀ ਦਿਖਾ ਦਾਂਗੇ ਦੋਸਤੋ ਨਾਲੋਂ ਨਾਲ। ਜਿਹੜੀ ਆਪਾਂ ਬਿਲਕੁਲ ਜਾਣਕਾਰੀ ਜਿਹੜੀ ਆ ਸ਼ੁਰੂ ਕਰਦੇ ਆ ਕਿ ਇੱਕ ਪਾਸਿਓਂ ਲੱਗ ਜਾਂਦੇ ਆ।
ਇੱਕ ਦੋ ਬੇਨਤੀਆਂ ਹੀ ਸਾਡੇ ਅੱਗੇ ਵੀ ਕਰਦੇ ਨੇ, ਹੁਣ ਵੀ ਪ੍ਰਵਾਨ ਕਰਿਓ ਕਿ ਸਾਡੇ ਪਸ਼ੂ ਜਿੰਨੇ ਵੀ ਵੀਡੀਓ ਵੇਖਣੀ ਵੀ ਚੰਗੀ ਤਰ੍ਹਾਂ ਦੇਖਿਆ ਕਰੋ, ਫਿਰ ਸਾਨੂੰ ਫੋਨ ਕਰਿਆ ਕਰੋ।
ਆਹ ਹਾਂਜੀ,
ਸਾਡੇ ਕੋਲ ਬਾਰ-ਬਾਰ ਵੀਡੀਓ ਪਾਉਣ ਦਾ ਟਾਈਮ ਨਹੀਂ ਹੁੰਦਾ, ਠੀਕ ਨਹੀਂ?
ਹਾਂ
ਜਿਨ੍ਹਾਂ ਨੇ ਲੈਣੀ ਹੁੰਦੀ ਉਹ ਵੀ ਸਾਡਾ ਵੀਰ ਕੰਪੋਜ਼ ਹੋ ਜਾਂਦੇ ਆ ਵਿੱਚੋਂ ਵੀ ਬਾਰ-ਬਾਰ ਵੀਡੀਓ ਪਾਉਣ ਨਾਲ, ਹਨਾ।
ਹਾਂ,
ਤੇ ਇੱਕ ਬਰੀਕੀ ਨਾਲ ਵੇਖਿਆ ਕਰੋ, ਫਿਰ ਸਾਨੂੰ ਫੋਨ ਕਰਿਆ ਕਰੋ, ਠੀਕ ਨਹੀਂ? ਤੇ ਜੋ ਅਸੀਂ ਦੱਸਾਂਗੇ ਸੱਚ ਹੀ ਹੋਊਗਾ, 100% ਸੱਚ ਹੋਊਗਾ, ਠੀਕ ਨਹੀਂ?
ਬਿਲਕੁਲ ਬਿਲਕੁਲ ਬਿਲਕੁਲ।
ਕੋਈ ਨਿੱਕੀ ਦਾ ਕੰਮ ਨਹੀਂ ਕਰਦੇ, ਜੋ ਹੈ ਸੱਚ ਦੱਸਾਂਗੇ ਬਹੁਤ ਥੱਲੇ, ਠੀਕ ਹੈ ਜੀ?
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ, ਆਓ ਜੀ, ਕਿਰਪਾ ਕਰਨੀ। ਬਾਕੀ ਸਾਡੇ ਤੋਂ ਸਾਰੇ ਹੀ ਜਿੰਨੇ ਵੀਡੀਓ ਬਣਾਉਂਦੇ ਆ, ਜਿੰਨੇ ਚੈਨਲ ਵਾਲੇ, ਸਾਰੇ ਧੰਨਵਾਦ ਕਰਦੇ ਆ ਸਾਰਿਆਂ ਦਾ, ਬਹੁਤ ਵਧੀਆ ਕੰਮ ਕਰ ਰਹੇ ਆ, ਵਧੀਆ ਕਰੋ।
ਹਾਂ
ਸੰਧੂ ਸਾਹਿਬ ਆਪ ਦਾ ਵੀ ਬਹੁਤ ਧੰਨਵਾਦ ਆ ਕਿ ਆਪ ਵਧੀਆ ਕੰਮ ਕਰ ਰਹੇ, ਮੈਨੂੰ ਵਧੀਆ ਬੰਦੇ ਨਾਲ ਜੁੜਨ ਕੇ ਆਪਾਂ ਨੂੰ ਵੀ ਮਜ਼ਾ ਆਉਂਦਾ, ਠੀਕ ਹੈ?
ਹਾਂਜੀ ਹਾਂਜੀ,
ਤੇ ਜਿਹੜੇ ਚੈਨਲ ਵਾਲੇ ਹੇਰਾ ਫੇਰੀ ਕਰਕੇ ਗੋਲੀਆਂ ਦਿੰਦੇ, ਉਹ ਵੀ ਕਿਰਪਾ ਕਰਨ ਮੇਰੀ ਵੀਡੀਓ ਵੇਖਦੇ ਹੋਣੇ ਆ ਵੀ ਤਾਂ ਕਿ ਇਹਨੂੰ ਗੋਲੀਆਂ ਨਾ ਦਿਆ ਕਰੋ।
ਠੀਕ ਹੈ ਜੀ,
ਕੋਈ ਨਹੀਂ, ਤੁਸੀਂ ਇਕੱਲੇ ਨਹੀਂ ਬਣਾਉਂਦੇ, ਸਾਰੀ ਦੁਨੀਆ ਵੀਡੀਓ ਬਣਾਉਂਦੀ ਹੈ, ਠੀਕ ਹੈ ਜੀ? ਹਾਂ, ਜਾਂ ਆ ਜਾ ਕਰੋ ਜਾਂ ਜਵਾਬ ਦੇ ਦਿਆ ਕਰੋ, ਠੀਕ ਹੈ ਜੀ?
ਬਿਲਕੁਲ ਜੀ।
ਓਕੇ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ ਅੱਜ ਬਾਈ ਪੰਮੇ ਭੁੱਲਰ ਦੇ ਵਿਚਾਰ ਵੀ ਹਰ ਵਾਰ ਦੀ ਤਰ੍ਹਾਂ ਆਪਾਂ ਸੁਣ ਲਏ ਆ। ਪਸ਼ੂ ਪੰਜ ਦਿਖਾ ਦਨੇ ਆ, ਪੰਜੇ ਸੋਏ ਸਵਾਇਆ, ਇੱਕ ਗੱਭਣ ਆ ਝੋਟੀ ਘਰ ਦੀ।
ਹਾਂ ਜੀ, ਇੱਕ ਬਣਾ ਕੇ
ਸੋ ਇੱਕ ਝੋਟੀ ਦਿਖਾਵਾਂਗੇ ਗੱਭਣ। ਪਹਿਲੇ ਨੰਬਰ ਤੋਂ ਭੁੱਲਰ ਸਾਹਿਬ ਇਹ ਝੋਟੀ ਤੋਂ ਸ਼ੁਰੂਆਤ ਕਰ ਲਈਏ। ਸੂਆ ਕਿੰਨਵਾਂ ਸੂਈ ਆ?
ਛੋਟੀ ਦੂਜੇ ਸੂਏ ਸੂਈ ਜੀ, 8ਵਾਂ 9ਵਾਂ ਦਿਨ ਸੂਈ ਨੂੰ
ਹਾਂਜੀ, ਅੱਠਵਾਂ ਨੌਵਾਂ ਦਿਨ, ਮਗਰ ਕਟਾ ਆ ਗਿਆ ਜੀ।
ਆਹ ਕੱਟਾ ਮਗਰ ਮੈਲੇ ਦੀ ਨਹੀਂ ਝੋਟੀ ਚੱਲੀ ਹੈ ਜੀ।
ਅੱਛਾ ਜੀ, ਠੀਕ ਹੈ।
ਹਾਂਜੀ,
ਗਾੜ ਜਿਹੜਾ ਦੋਸਤੋ ਚੱਲਿਆ ਨਹੀਂਗਾ, ਮੈਲੇ ਨਹੀਂ ਚੱਲੀ। ਤੇ ਪਹਿਲਣ ਝੋਟੀ ਦੱਸਿਆ ਜੀ, ਦੂਜੇ ਆ ਪ੍ਰੋਪਰ ਦੂਜਾ ਸੂਆ ਦੋਸਤੋ ਸੂਈ ਆ ਜੀ।
ਦੂਜੇ ਦੂਜੇ ਪ੍ਰੋਪਰ ਚੁਆਈ ਕਿਤੇ ਪਾਈ ਆਨੰਦ ਆ ਜਾਂਦਾ, ਆਨੰਦ ਮੋਟਰ ਵਾਲੀ
ਲਓ ਜੀ, ਦੂਜਾ ਸੂਆ ਸੂਈ ਆ ਦੋਸਤੋ। ਤੇ ਭੁੱਲਰ ਸਾਹਿਬ ਇੱਕ ਬੰਨੇ ਥੋੜੀ ਜਿਹੀ ਸਾਈਡ ਤੇ ਲੱਗਦਾ ਕਿ ਜਾਂ ਧਾਰਾਂ?
ਪਾਈ ਆ ਬਾਹਰ ਬਾਹਰ ਆ ਭਾਲਾ ਉਹ ਤੋਂ ਪਈ ਸਾਰਾ ਨੂੰ ਮਾੜੀ ਮੋਟੀ ਭਾਲ ਪਈ, ਉਹ ਗਾੜੀ ਵੀ ਪਈ ਤੇ ਇੱਕ ਬੱਚਾ ਹੁਣ ਬੈਠਾ ਮੂੰਹ ਮਾਰਨਾ ਕੋਈ ਥਣ ਚ ਧਾਰ ਚ ਕੋਈ ਨੁਕਸ ਹੋਵੇ ਅਸੀਂ ਜ਼ਿੰਮੇਵਾਰ ਹੋਵਾਂਗੇ।
ਅੱਛਾ, ਭਾਲ ਪਈ। ਹਾਂ ਠੀਕ ਆ ਜੀ। ਅੱਜ ਬੌਲੇ ਤੇ ਆ ਕੇ ਦੁੱਧ
ਬਾਹਰ ਦੁੱਧ ਦੁੱਧ
ਤੇ ਆ ਗਿਆ। ਅੱਠਵਾਂ ਦਸਵਾਂ ਦਿਨ ਦੱਸਿਆ।
8 10 ਮੰਗ ਜਾਣਾ ਬੋਲਾ ਕਹੀ ਜਾਣਾ, ਵਪਾਰੀਆਂ ਦਾ ਤਾਂ ਬੋਲਾ ਨਹੀਂ ਮੁੱਕਦਾ।
ਠੀਕ ਆ ਜੀ, ਅੱਠਵਾਂ ਦਸਵਾਂ ਦਿਨ ਆ ਦੋਸਤੋ। ਬਿਲਕੁਲ ਬਿਲਕੁਲ, ਅੱਠਵਾਂ ਦਸਵਾਂ ਦਿਨ ਆ ਤੇ ਦੁੱਧ ਦੀ ਗਰੰਟੀ ਆ।
ਇਹ 10 ਮੰਗ ਯਾਰ ਧਾਰ ਚ ਇੱਕ ਬਹੂ ਦਾ ਫਰਕ ਨਹੀਂ ਭਾਲਿਆ ਮੜੀ ਉਦੋਂ।
ਬਿਲਕੁਲ। ਅੱਛਾ ਭੁੱਲਰ ਸਾਹਿਬ, ਦੁੱਧ ਹੁਣ ਕਿੰਨਾ ਚਵਾ ਦਾਂਗੇ ਆਪਾਂ?
ਹਾਂ, ਉਹ ਆਹੀ ਜਿਵੇਂ ਇਸ ਟਾਈਮ ਦੁੱਧ 13 ਲੀਟਰ, ਪਰ ਅਸੀਂ 12 ਕਿਲੋ ਦੀ ਗਾਰੰਟੀ ਦੇਵਾਂਗੇ। ਸਾਡੇ ਲੋਕ ਕੰਡਾ ਲੈ ਆਏ ਆਪਣਾ।
12 ਕਿਲੋ।
ਹਾਂਜੀ, ਚੁਆਈ ਇੱਕ ਨੰਬਰ ਦੀ, ਮੋਟਰ ਭੂਰ ਛੱਟਾ ਕੋਈ ਹੋਵੇ, 1 ਮਿੰਟ ਤੇ 1.5 ਮਿੰਟ ਚ ਮੱਝ ਚੋਈ ਜਾਂਦੀ ਆ।
12 ਕਿਲੋ ਦੋਸਤੋ ਜਿਹੜਾ ਨੈਟ ਦੁੱਧ ਹਾਜ਼ਰ ਅੱਜ 10ਵੇਂ 8ਵੇਂ ਦਿਨ ਦੇ ਵਿੱਚ ਵਿੱਚ ਜਿਹੜਾ ਬਿਲਕੁਲ ਤੁਸੀਂ ਚਵਾਈ ਕਰੋਗੇ। ਸੋ ਥਣ ਲੇਵਾ ਤੁਸੀਂ ਵੇਖ ਲਿਆ, ਧਾਰ ਬਾਈਆਂ ਦਾ ਵੀ ਕਿਸੇ ਬੰਨੇ ਬਾਅਦ ਘਾਟ ਨਹੀਂ ਹੈਗੀ ਕਿ ਬਰਾਬਰ ਮੁੱਠੀ ਵਾਲਾ ਥਣ ਆ ਤੇ ਝੋਟੀ ਦੂਜਾ ਸੂਆ ਸੂਈ ਆ।
ਆ ਬਣ ਆ ਤੂੰ ਆਏ
ਠੀਕ ਆ, ਸਿੰਗੀ ਸੁੰਗੀ ਸੋਹਣੀ ਆ, ਪਤਲੀ ਚਮੜੀ ਆ, ਹਾਈਟ ਮੀਡੀਅਮ ਆ ਜੀ। ਠੀਕ ਆ, ਮੀਡੀਅਮ ਹਾਈਟ ਦੀ। ਸੋ ਬਾਕੀ ਤਸੱਲੀ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ, ਪਸ਼ੂ ਦੀ ਕਰਾ ਦਿੰਦੇ। ਲਓ ਜੀ, ਖੋਲੋ ਜੀ।
ਔਰ ਝੋਟੀ ਪੁੱਤ ਖੋਲ ਕੇ ਐਨੂੰ ਖੜੀ, ਫਿਰ ਐਂ ਲਾਈ ਹੌਲੀ ਹੌਲੀ ਜਾਏ,
ਲਓ ਵੀ ਭਰਾਵੋ, ਆਹ ਥਣ ਚੱਡਾ ਦੋਸਤੋ ਆਪਾਂ ਤਸੱਲੀ ਨਾਲ ਤੁਹਾਨੂੰ ਦਿਖਾ ਦਿੰਦੇ ਆ। ਬਾਕੀ ਦੁੱਧ ਸੋਹਣੇ ਤੇ ਹੁਣ ਚੱਲਦੀ ਪਈ ਆ, ਜਿੰਨਾ ਦੁੱਧ ਬਾਈ ਭੁੱਲਰ ਸਾਹਿਬ ਨੇ ਕਿਹਾ, ਤਸੱਲੀਆਂ ਵੀ ਤੁਸੀਂ ਕਰਨੀਆਂ ਨੇ, ਚਵਾਈਆਂ ਵੀ ਤੁਸੀਂ ਕਰਨੀਆਂ।
ਜਿੱਦਾਂ ਵੀ ਤਸੱਲੀ ਕਹੋ ਤਾਂ ਕਰਾਵਾਂਗੇ।
ਠੀਕ ਆ ਜੀ।
ਦੇਖੋ ਥਣ ਭਾਂਡਾ ਜ਼ਿਆਦਾ ਝੋਟੀ ਦਾ ਪੁੱਤ ਜੀ, ਮੈਂ ਤੇ ਕਿਹੜਾ ਹੋਇਆ ਜੀ ਆ ਬੱਚਾ ਮੂੰਹ ਮਾਰਦਾ।
ਇਹ ਲਓ ਜੀ, ਠੀਕ ਆ। ਇੱਕ ਸਾਈਡ ਤੋਂ ਬਾਈਆਂ ਦਾ ਵੀ ਕੋਈ ਧਾਰਾਂ ਦੀ ਬਾਤ ਘੱਟ ਨਹੀਂ, ਬੱਚੇ ਨੇ 100 ਮੂੰਹ ਮਾਰਿਆ। ਠੀਕ ਆ, ਉਹਦੇ ਕਰਕੇ ਇੱਕ ਬੰਨੇ ਜਿਹੜੀ ਦੋਸਤੋ ਤੁਹਾਨੂੰ ਲੱਗੂਗਾ ਵੀ ਜਿਵੇਂ ਪਸ਼ੂ ਇੱਕ ਬੰਨੇ ਸਾਈਡ ਭੰਨਦਾ, ਪਰ ਫਿਲਹਾਲ ਵੀਡੀਓ ਦੇ ਵਿੱਚ ਜਿਹੜਾ ਜ਼ਿਕਰ ਕੀਤਾ ਆ ਦੇਖੋ। ਠੀਕ ਆ। ਤੇ ਭੁੱਲਰ ਸਾਹਿਬ ਮੁੱਲ ਇਹਦਾ ਫਿਰ?
ਸੰਧੂ ਸਾਹਿਬ ਮੁੱਲ ਅੱਜ ਕਰ ਦੇਣੇ ਬਿਲਕੁਲ ਲੈਣ ਦੇਣ ਵਾਲੇ, ਉਹਨਾਂ 'ਚ ਛੂੜਾਂ ਹੀ ਕਰਨੀਆਂ, ਕੋਈ ਵੀ ਸੌਦੇਬਾਜ਼ੀ 'ਚ ਨਾ ਪਵੇ ਸਾਡਾ, ਕਿਉਂਕਿ ਮੌਸਮ ਖਰਾਬ ਹੋਣ ਡਿਆ, ਹੜ੍ਹਾਂ ਦਾ ਕੰਮ ਚੱਲਣ ਡਿਆ, ਪੈਸਾ ਹਰ ਕੋਈ ਬੜਾ ਔਖਾ ਬਣਦਾ, ਅਸੀਂ ਵੱਧ ਮੁੱਲ ਕਰਕੇ ਫਾਇਦਾ ਕੋਈ ਨਹੀਂ।
ਹਾਂ,
ਮੁੱਲ ਜਾਇਜ਼ ਕਰ ਦੇਣੇ ਜੀ।
ਨਹੀਂ ਨਹੀਂ, ਬਿਲਕੁਲ
ਇਹਦਾ ਮੁੱਲ ਕਰੀ ਜੀ 90, ਮੁੱਲ ਕਰੀ ਜੀ 95, 85,000 ਚੋਂ ਮਾਨਤਾਨ ਕਰ ਦਾਂਗੇ।
ਆ 85,000 ਚੋਂ।
ਹਾਂਜੀ,
ਠੀਕ ਹੈ ਜੀ, 85,000 ਦੇ ਵਿੱਚ।
ਉਹ ਵੀ ਮਾਨਤਾਨ ਜਿੰਨਾ ਕੁ ਸਰਦਾ ਬਣਦਾ ਹੋਇਆ। ਠੀਕ ਹੈ ਜੀ।
ਠੀਕ ਹੈ, ਬਿਲਕੁਲ।
85,000 ਦੇ ਵਿੱਚੋਂ ਬਾਈ ਇਹਦਾ ਵੀ ਮਾਣ ਤਾਨ ਕਰਾਂਗੇ, ਠੀਕ ਆ ਦੋਸਤੋ। ਬਾਕੀ ਆਹ ਥਣ ਚੱਡਾ, ਸੋ ਦੁੱਧ ਦੀ ਚਵਾਈ ਜਿਹੜੀ ਆ।
ਬਿਲਕੁਲ ਕੰਮ ਬੱਚਾ ਲੱਗਣਾ, ਚੁਆਈ ਇੱਕ ਨੰਬਰ 1 ਹੈ ਜੀ।
ਠੀਕ ਆ, ਮਗਰ ਬੱਚਾ ਜਿਹੜਾ niliravi ਦਾ ਮਗਰ ਕੱਟਾ, ਠੀਕ ਆ ਜੀ, ਮਗਰ ਮੇਲ ਕਾਫ ਆ।
ਕੱਟਾ ਨੀਲੀ ਦਾ ਕੱਟਾ।
ਇਸ ਤੋਂ ਬਾਅਦ ਦੂਜੇ ਨੰਬਰ ਤੇ ਇੱਕ ਹੋਰ ਵੱਡੀ ਮੱਝ ਤੁਹਾਨੂੰ ਦਿਖਾਉਣੇ ਆ, ਕੱਦ ਕੁੱਦ ਬਹੁਤ ਵੱਡਾ। ਸੋ ਭੁੱਲਰ ਸਾਹਿਬ, ਸੂਆ ਕਿੰਨਵਾਂ ਸੂਈ ਆ?
ਚੌਥਾ ਜੀ, ਅਗਲੇ ਚੌਥਾ ਕਹਿੰਦੇ, ਹੁਣ ਸਾਨੂੰ ਨਹੀਂ ਪਤਾ, ਆਪਣੀ ਸਮਝ ਲਾ ਲੈਣਾ।
ਚੌਥਾ ਸੂਆ।
ਕਿਉਂ ਜੀ? ਦੁਬਾਰਾ ਕਰਨਾ।
ਇਹ ਆਹ ਦੇਖੋ ਦੋਸਤੋ, ਠੀਕ ਆ, ਮੱਝ ਦੋਸਤੋ ਚੌਥਾ ਸੂਆ ਸੂਈ ਆ ਤੇ ਮਗਰ ਕੱਟਾ। ਤੇ ਭੁੱਲਰ ਸਾਹਿਬ, 8 ਕੁ ਦਿਨ ਹੋ ਗਏ ਸੂਈ ਨੂੰ?
10 ਕੁ ਦਿਨ ਲਾ ਲਓ ਤੁਸੀਂ, ਆਪਾਂ ਲੈਂਦੀ ਆ, ਕਿਤੇ ਵੱਧ ਵੀ ਹੋ ਸਕਦਾ ਦੇਣਾ ਨਾ।
10 ਕੁ ਦਿਨ, ਕੋਈ 2 ਦਿਨ ਦਾ ਚਲੋ ਫਰਕ ਨਹੀਂ, 10 ਦਿਨ ਜਿਹੜੇ ਦੋਸਤੋ ਹੋਏ ਆ ਸਮਾਂ ਸੂਈ ਨੂੰ, ਚੌਥਾ ਸੂਆ।
ਹਾਂ,
ਤੇ ਥਣ ਲੇਵਾ ਤੁਸੀਂ ਵੇਖੋਗੇ, ਬਿਲਕੁਲ ਗਾਰਡ ਵੇਖੋਗੇ ਦੋਸਤੋ, ਤੇ ਚੰਗਾ ਖੁੱਲਾ ਲੇਵਾ।
ਇੱਕ ਨੰਬਰ ਚਵਾਈ ਭਾਈ ਭੋਲੀ।
ਪਰ ਹਜੇ ਸਮਾਂ ਜਿਹੜਾ ਦੋਸਤੋ 1:30 ਵਜੇ, ਬਿਲਕੁਲ ਟਾਈਮ ਜਿਹੜਾ 1:30 ਵਜੇ ਦਾ ਹੈ, ਠੀਕ ਆ। ਤੇ ਬਣੂ ਤੁਹਾਨੂੰ ਪੂਰਾ ਜਦੋਂ ਸ਼ਾਮ ਨੂੰ ਸਮਝ ਆ ਜਾਊ। ਤੇ ਅੱਜ 10ਵਾਂ ਦਿਨ ਆ ਭਾਜੀ, ਤੇ ਦੁੱਧ ਕਿੰਨਾ ਚਵਾ ਦਾਂਗੇ?
ਦੁੱਧ 13 ਕਿਲੋ ਆ, 12 ਚਵਾ ਦਾਂਗੇ।
12 ਕਿਲੋ।
ਹਾਂਜੀ, ਗਰੰਟੀ ਵਾਲਾ। ਇਹ ਨਹੀਂ 12 ਕਹਿ ਤਾ 9 10 ਨਿਕਲੂ, 8 ਨਿਕਲੂ, ਨਾ 13 ਹੀ ਨਿਕਲੂਗਾ।
ਹਾਂ ਹਾਂ, 13। ਮਗਰ ਬੱਚਾ ਕੱਟਾ ਆ, ਮੇਲ ਕਾ ਭਾਜੀ, ਇਹ ਮੇਲ ਕਾਫ ਆ ਦੋਸਤੋ, ਤੁਸੀਂ ਆਹ ਵੇਖ ਸਕਦੇ ਹੋ, ਠੀਕ ਆ, 10ਵੇਂ ਦਿਨ ਦੇ ਵਿੱਚ।
ਕੱਟਾ ਕੱਟਾ, ਹਾਂਜੀ ਹਾਂਜੀ। ਬੱਚੇ ਨਾਲ ਹੀ ਦਿਖਾਈ ਜਾਇਆ ਕਰੋ ਜੀ।
ਬਿਲਕੁਲ, ਆਹ ਬੱਚਾ ਜੇ ਮਗਰ ਮੇਲ ਕਾਫ ਆ, ਕੱਟਾ ਹੈ ਥੱਲੇ। ਤੇ 12 ਲੀਟਰ ਤਸੱਲੀ ਕਰ ਲਿਓ, ਖੋਲ ਕੇ ਤਸੱਲੀ ਆਪਾਂ ਕਰਵਾ ਦਿੰਦੇ ਹਾਂ ਤੋੜ ਕੇ ਤੁਹਾਨੂੰ, ਠੀਕ ਆ।
ਚੱਲ ਖੋਲੋ ਕੱਟਾ,
ਬਾਕੀ ਫੇਸ ਕੁਆਲਿਟੀ, ਮੂੰਹ ਮੱਥਾ, ਬੋਡੀ ਬਣਤਰ ਪੂਰਾ ਤੁਸੀਂ ਆ ਵੇਖ ਲਓ, ਠੀਕ ਆ।
ਖੋਲ ਖੋਲੋ, ਗੰਢ ਦੂਜੀ ਦਿਆ ਕਰ।
ਤੇ ਮੱਝ ਕੱਦ ਕਾਠ ਦੀ ਪੂਰੀ ਵੱਡੀ ਆ, ਫੁੱਲ ਵਟਾ ਫੁੱਲ ਹਾਈ।
ਮੈਂ ਜੀ ਘਰ ਵਾਲਿਆਂ ਨੇ ਕਿਹਾ ਸੀ 16 17 ਚੋਨੇ, ਪਰ ਸਾਡੇ ਕੋਲ ਨਹੀਂ ਅਜੇ ਹੋਇਆ।
ਅੱਛਾ
ਹਾਂਜੀ, ਹੋ ਜਾਵੇ ਤਾਂ ਕਹਿ ਸਕਦੇ, ਦਿਨ 10 ਕੁ ਹੋਏ ਆ।
ਚਲੋ ਭੁੱਲਰ ਸਾਹਿਬ, ਆਪਾਂ ਤਾਂ ਜਿਹੜਾ ਹੁਣ ਮੌਕੇ ਤੇ ਆ, ਹਾਂ, 16 ਲੀਟਰ ਦਊਗੀ, 15 ਦਊਗੀ, ਉਹਦਾ ਚਲੋ ਅੱਗੇ ਸੇਵਾ ਦਾ, ਪਰ ਆਪਾਂ ਜਿਹੜਾ ਸੌਦਾ ਕੋਈ ਵੀ ਆ।
ਹਾਂਜੀ, ਆਪਾਂ ਮੌਕੇ ਤੇ ਦਵਾਂਗੇ ਜੀ ਅਸੀਂ ਕਾ। ਆਹੋ, ਘਰ ਵਾਲੇ ਉਹਦਾ ਕੱਦ ਕਾਠ ਜਿਹੜਾ ਮੱਝ ਦਾ ਕਹਿਣ ਕਰਨ ਵਾਲਾ ਐਨ ਦੋਰਾ ਇਹਨੂੰ
ਐਨ ਲੰਮਾ ਤੁਰੋ ਜੀ। ਹਾਈਟ ਕੱਦ ਪੂਰੀ ਦੋਸਤੋ ਐਕਸਟਰਾ ਆਰਡੀਨਰੀ, ਜਿਵੇਂ ਮਾਲੀਆਂ ਝੋਟਿਆਂ ਦਾ ਭੁਲੇਖਾ ਪਾਉਂਦੀ ਇਹ ਮੱਝ ਆ, ਵੀ ਫੁੱਲ ਬਟਾ ਫੁੱਲ ਵੱਡੀ ਹਾਈਟ। ਸੋ ਵੈਸੇ 13 ਲੀਟਰ ਬਾਈ ਭੁੱਲਰ ਨੇ ਕਿਹਾ ਹੈ ਵੀ ਦੁੱਧ ਆ, ਪਰ 12 ਲੀਟਰ ਕੋਈ ਵੀ ਤਸੱਲੀ ਕਰ ਸਕਦਾ ਹੈ, ਆਪਦਾ ਲੀਟਰ ਮਾਰ ਕੇ ਵੇਖ ਲਏ 10ਵੇਂ ਦਿਨ ਦੇ ਵਿੱਚ, ਠੀਕ ਹੈ।
ਜਿੱਦਾਂ ਮਰਜ਼ੀ ਕੰਡਾ ਲੈ ਆਵੇ ਜੀ, ਸਾਨੂੰ ਕੋਈ ਇਤਰਾਜ਼ ਨਹੀਂ।
ਲਓ ਜੀ, ਕੰਡਾ ਵੀ ਬਾਈਆਂ ਦਾ ਵੀ ਆਪਣਾ ਨਾਲ ਲਾਇਓ, ਨਹੀਂ ਤਾਂ ਤਸੱਲੀ ਜਿੰਨੀ ਵੀ ਹੋਈ ਇੱਥੋਂ ਤੁਹਾਨੂੰ ਕਰਵਾ ਕੇ ਤੋਰ ਦਾਂਗੇ।
ਸਾਈ ਦੇ ਕੇ, ਬਿਆਨਾ ਦੇ ਕੇ ਜੀ, ਜਿੰਨੇ ਦਿਨ ਮਰਜ਼ੀ ਤਸੱਲੀ ਕਰੇ। ਸਾਡਾ ਵਪਾਰੀ ਵਾਲਾ ਕੰਮ ਨਹੀਂ ਜੀ ਦੋ ਡੰਗ ਚਵਾਉਣੀ, ਤਿੰਨ ਚਵਾਉਣੀ। ਜਿੰਨਾ ਚਿਰ ਤਸੱਲੀ ਨਹੀਂ ਦੀ ਬਿਆਨਾ ਦੇ ਦੇਵੇ, ਭਾਵੇਂ 4 ਦਿਨ ਚੋਂਦਾ ਰਹੇ।
ਹਾਂਜੀ, ਠੀਕ ਹੈ ਜੀ,
ਜਿਹੜਾ ਪਹੂ ਮਰਜ਼ੀ, ਮੇਰਾ ਕੋਈ ਇੱਕ ਨਹੀਂ, ਜਿਹੜਾ ਮਰਜ਼ੀ।
ਬਿਲਕੁਲ।
ਅਸੀਂ ਕੰਮ ਦੋ ਨੰਬਰ ਦਾ ਕਰਨਾ ਨਹੀਂ ਸੰਧੂ ਸਾਹਿਬ।
ਨਾ ਜੀ ਨਾ, ਲੋੜ ਕੀ ਆ।
ਤੇ ਇਹ ਹੁਣ ਇਹਦਾ ਮੁੱਲ ਕਰੀਏ, ਆਪ ਨੂੰ 1,02,000 ਦੀ ਆਈ ਆ, 100 ਰੁਪਏ ਦਾ ਗੈਪ ਨਿਕਲੇ ਮੈਂ ਨੀਵੇਂ ਥਾਂ ਬਹਿ ਜਾਊਂਗਾ।
ਤੇ ਹਾਂ ਹਾਂ
ਤੇ ਮੈਂ ਦੇਣੀ ਪਤਾ ਕਿੰਨੇ ਦੀ ਹੈ?
ਹਾਂ,
95,000 ਦੀ।
ਅੱਛਾ, ਇਹਨਾਂ ਘੱਟ ਘੱਟ ਕੇ ਕਿਹੜੀ ਗੱਲੋਂ ਫਿਰ ਜੀ?
ਉਹਦੇ ਉਹ ਆਪ ਕੋ ਤਿੱਖੀ ਲਈ ਗਈ, ਹੁਣ ਕਿਸੇ ਨੂੰ ਥੋੜਾ ਮਾਰ ਦੇਣਾ।
ਕਿਸੇ ਨੂੰ ਥੋੜਾ ਮਾਰ ਦੇਣਾ ਆਪ, ਥੋੜਾ ਜਾਣੇ ਅਣਜਾਣੇ ਵਿੱਚ ਉੱਚਾ ਸੌਦਾ ਹੋ ਗਿਆ।
ਹਾਂ, 95 ਚੋਂ ਵੀ ਮਾਨਦਾਨ ਕਰਾਂਗੇ।
95 ਚ।
ਕਈਆਂ ਚੋਂ 90 ਵੀ ਲਈਦੇ, ਜੇ ਕੋਲ ਪੈ ਵੀ ਜਾਂਦੇ ਤੇ ਕਿਹੜਾ ਅਸੀਂ ਰੱਬ ਆ, ਵਪਾਰੀ ਰੱਬ ਥੋੜਾ ਹੁੰਦਾ, ਠੀਕ ਨੇ?
ਬਿਲਕੁਲ ਬਿਲਕੁਲ, ਹੁੰਦਾ ਰਹਿੰਦਾ ਜੀ, ਬਾਤ ਕੱਟ ਗਈ ਨਾ।
1 ਲੱਖ 2 ਦੀ ਮੇਰੀ ਖਰੀਦ ਹੈ ਜੀ, ਛਾਪੇਵਾਲ ਪਿੰਡ ਤੋਂ ਲਈ ਆ।
ਹਾਂ
1 ਰੁਪਈਏ ਦਾ ਵੀ ਗੈਪ ਨਿਕਲ ਜਾ, ਮੈਂ ਜੁਰਮਾਨਾ ਭਰੂੰਗਾ। ਉਹ ਬੰਦਾ ਮੇਰੀ ਵੀਡੀਓ ਵੇਖਦਾ ਹੋਊਗਾ ਜਿਹਦੇ ਘਰੋਂ ਲਈ ਆ।
ਹਾਂ ਹਾਂ, ਬਿਲਕੁਲ
1 ਲੱਖ 2 ਦੀ ਮੈਂ ਲਈ ਹੈ ਤੇ 95 ਦੀ ਦੇਣੀ, ਤੋਂ ਮਾਣ ਕਰੂੰਗਾ। ਮੇਰੇ ਕੋਲ ਤਿੱਖੀ ਲਈ ਗਈ, ਚਲੋ ਕੋਈ ਗੱਲ ਨਹੀਂ।
ਠੀਕ ਆ ਜੀ। ਸੌਦੇ ਜਿਹੜੇ ਦੋਸਤੋ ਕਿਤੇ ਨਾ ਕਿਤੇ ਬਿਲਕੁਲ ਘੱਟ ਕੇ ਚੁੱਕੇ ਜਾਂਦੇ ਆ, ਕਿਤੇ ਨਾ ਕਿਤੇ ਪਸ਼ੂ ਕਿਰਾ ਵੱਧ ਕੇ ਚੁੱਕੇ ਜਾਂਦਾ, ਸੋਚ ਸਮਝ ਦਾ ਪਤਾ ਨਹੀਂ ਲੱਗਦਾ।
ਇਹ ਚਲੋ ਆਪੋ ਆਪਣੀ ਸਮਝ, ਕਈ ਵਾਰੀ ਦਿਮਾਗ ਦੀ ਗੱਲ।
ਕੱਦ ਕਾਠ ਦੇ ਬਣਤਰ ਵੇਖ ਕੇ ਕਈ ਨਾ ਪਸ਼ੂ ਵੱਧ ਖਰੀਦਿਆ ਜਾ ਸਕਦਾ।
95 ਜੋ ਮਾਨਤਾਨ ਕਰਾਂਗੇ।
ਬਾਕੀ ਹਾਈਟ ਕੱਦ ਐਕਸਟਰਾ ਆਰਡੀਨਰੀ, ਠੀਕ ਆ ਜੀ, ਫੁੱਲ ਵੱਡੀ ਹਾਈਟ ਆ।
ਜੇ ਦੁੱਧ ਕਰ ਗਈ ਫਿਰ ਮਹਿੰਗੀ ਨਹੀਂ।
12 13 12 13 ਲੀਟਰ ਦੁੱਧ ਮੌਕੇ ਤੇ ਹਾਜ਼ਰ ਆ, ਮਗਰ ਮੇਲ ਕਾਫ ਆ। ਚਵਾਈ ਇੱਕ ਨੰਬਰ ਆ, ਭੂਰ ਛੱਟਾ ਕੋਈ।
ਇੱਕ ਨੰਬਰ ਪੂਰ ਛੱਟਾ ਕੋਈ ਜ਼ਿੰਮੇਵਾਰ, ਸਾਈਜ਼ ਤੇ ਪਾ ਕੇ ਆਨਲਾਈਨ ਲਿਜਾਣੀ ਜ਼ਿੰਮੇਵਾਰ ਸਾਡੀ ਹੋਊਗੀ, ਫੁੱਲ ਮੱਝ ਦੀ ਘਰ ਤੱਕ।
ਠੀਕ ਹੈ ਜੀ, ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਇਹ ਤਾਂ ਹੋ ਗਈ ਗੱਲ, ਠੀਕ ਆ। ਬਾਕੀ ਥਣ ਚੱਡਾ, ਥਣ ਥੂਣ ਦੇਖੋ ਪੂਰਾ ਮੁੱਠੀ ਵਾਲਾ।
ਤੇ ਜਿਹੜੀ ਤੇ ਆਪ ਆ ਕੇ ਕੋਈ ਲੈ ਜੇ, ਉਹਦੀ ਤਸੱਲੀ ਆਪੇ ਕਰ ਲੈਣੀ ਉਹਨਾਂ ਦੀ।
ਨਹੀਂ ਜੀ, ਬਿਲਕੁਲ ਜ਼ਰੂਰ ਜੀ, ਤਸੱਲੀ ਆਪਦਾ ਕੋਈ ਭੈਣ ਭਰਾ ਖਰੀਦਦਾਰ ਆਵੇ।
ਗੇੜਾ ਨਹੀਂ ਪਊਗਾ ਵੀ ਅਸੀਂ ਦੁੱਧ ਦਿੱਤਿਆ ਉਹ ਘੱਟ ਨਿਕਲੇ, ਬੰਦੇ ਨੂੰ ਗੇੜਾ ਪਵੇ, ਉਹਦੇ ਵੀ ਜ਼ਿੰਮੇਵਾਰ ਅਸੀਂ।
ਆ
ਇਹ ਨਹੀਂ ਵੀ ਦੱਸ ਤਾਂ ਆਣ ਕੇ ਲੈਣ ਨੂੰ ਲੈ ਜਾਓ, ਅਗਲਾ 100 200 ਕਿਲੋਮੀਟਰ ਤੇ ਚੱਲ ਕੇ ਆਇਆ, ਬਿਲਕੁਲ ਗੇੜਾ ਨਹੀਂ ਪਊਗਾ, ਜੋ ਕੋਈ ਦੱਸਿਆ ਉਹ ਨਾ ਨਿਕਲੂਗਾ।
ਹਾਂ, ਨਹੀਂ ਨਹੀਂ, ਅਕਸਰ ਜੀ ਟਾਈਮ ਬਹੁਤ ਕੀਮਤੀ ਆ।
ਹਾਂਜੀ ਹਾਂਜੀ ਹਾਂਜੀ।
ਅੱਛਾ ਭੁੱਲਰ ਸਾਹਿਬ, ਅਗਲੇ ਬੰਨੇ ਆਪਣੇ ਕੋਲ ਆ ਝੋਟੀ ਆ ਗਈ ਆ, ਦੂਜਣ ਝੋਟੀ ਸੂਈ ਆ, ਤੇ ਇਹਦੇ ਥੱਲੇ ਬੱਚਾ ਕੀ ਆ ਗਿਆ?
ਇਹ ਦੂਜੇ ਸੂਏ ਝੋਟੀ ਹੈ ਜੀ। ਹਾਂਜੀ ਹਾਂਜੀ। ਆ ਕੱਟੀ, ਉਹ ਕੱਟੀ ਇਹਦੀ ਹੈ ਜੀ, ਭੁਲੇਖਾ ਲੱਗ ਗਿਆ ਆਪਾਂ ਨੂੰ।
ਠੀਕ, ਉਹ ਫੀਮੇਲ ਕਾਫ ਦੋਸਤੋ, ਇਹਦੇ ਥੱਲੇ ਜਿਹੜੀ ਆ ਬੱਚਾ ਹੈ ਉਹ ਫੀਮੇਲ ਕਾਫ ਆ, ਕੱਟੀ ਨਾਲ ਦੇਖ ਲਓ। ਆਹ ਕੱਟੀ ਆ, ਦਿਨ ਆਪਾਂ ਪੁੱਛ ਲੈਂਦੇ ਹਾਂ, ਕੋਈ 8-7 ਹਫ਼ਤੇ ਤੱਕ ਹੋਵੇਗੀ,
ਉਹ ਦੇ ਲਓ, ਲਾ ਲਓ ਹਿਸਾਬ 6-7 ਦਿਨਾਂ ਦਾ ਹੋ 10 ਦਾ 8 ਦਾ ਹੋ ਜਾਂਦਾ, ਲਾ ਲਓ ਮਾੜਾ ਜਿਹਾ।
8-10 ਦਿਨਾਂ ਦਾ ਮੰਨ ਲਓ, ਠੀਕ ਆ।
ਅੱਜ ਨਾ ਮੰਨਣਾ।
ਝੋਟੀ ਦੂਜੇ ਸੂਬੇ ਸੂਈ ਆ, ਠੀਕ ਆ ਜੀ, ਸੈਕਿੰਡ ਵਿਆਹ ਤੇ ਵਿਆਹੀ ਆ ਦੋਸਤੋ, ਠੀਕ ਆ, ਦੂਜਾ ਸੂਬਾ। ਤੇ ਝੋਟੀ ਬਿਲਕੁਲ ਕੁੰਡੀ, ਸਿੰਗੀ ਸੁੰਗੀ ਵੇਖੋ ਬਿਲਕੁਲ ਐ ਗੁਲਾਈ ਦੇ ਵਿੱਚ, ਤੇ ਪਿੱਠ ਪੁੱਠਾ ਵੇਖੋ, ਚੌੜਾਈ ਪੂਰੀ ਆ ਰਾਜੀ।
ਝੋਟੀ ਬਹੁਤ ਠੰਡੀ ਸੀ ਦੇ ਤੋਂ।
ਅੱਛਾ ਭੁੱਲਰ ਸਾਹਿਬ, ਮੁੱਕ ਦੀ ਗੱਲ ਇਹ ਆ ਵੀ ਦੁੱਧ ਹੁਣ ਆਪਾਂ ਅੱਜ ਕਿੰਨਾ ਚਵਾਵਾਂਗੇ?
ਦੁੱਧ ਜੀ ਸੰਧੂ ਸਾਹਿਬ ਜਿਹੜਾ ਕੰਡੇ ਵਾਲਾ ਨਾ 8 ਕਿੱਲੋ ਆ, ਐਵੇਂ ਮਾਰੀ ਜੇ ਵੀ ਇਹ 10 ਦੀਆਂ ਗੱਲਾਂ ਕਹਿਣਾ ਆਪਾਂ ਨੂੰ ਲੈ ਕੇ ਤੁਸੀਂ 10 ਚ ਹੋ ਗਏ, ਪਰ ਸਾਡੇ ਕੋਲ 8 ਕਿੱਲੋ ਜਿਹੜਾ ਕੰਡੇ ਕੁੰਡੇ ਵਾਲਾ ਹੈਗਾ।
ਹਾਂ
ਜੇ ਕਹੀਏ ਦੂਜਾ ਤਾਂ ਝੱਗ ਵਾਲਾ ਜਿੰਨਾ ਮਰਜ਼ੀ ਕਰੀ ਜਾਓ, ਪਰ 8 ਕਿੱਲੋ ਹੈਗਾ ਕੰਡੇ ਵਾਲਾ, ਮੈਂ ਸ਼ੋਰ।
ਹਾਂ, 8 ਕਿਲੋ।
ਹਾਂਜੀ ਹਾਂਜੀ ਹਾਂਜੀ।
ਮੇਕ ਸ਼ੋਰ ਦੋਸਤੋ, 8 ਲੀਟਰ ਜਿਹੜਾ ਬਿਲਕੁਲ ਹੈਗਾ ਉਹ ਕੰਡੇ ਵਾਲਾ ਦੋਸਤੋ, ਠੀਕ ਹੈ ਜੀ, 8 ਕਿਲੋ ਆ। ਥਣ ਥੁਣ ਤੁਸੀਂ ਵੇਖ ਲਿਆ, ਠੀਕ ਹੈ, ਚਵਾਈ ਵਧੀਆ, ਕੋਈ ਮੋਟਾ ਲਾਟੂ ਥਣ ਨਹੀਂ, ਨੋਕ ਵਾਲਾ ਤਿੱਖਾ ਬਿਲਕੁਲ ਪਤਲਾ ਥਣ ਆ, ਚਵਾਈ ਪੋਲੀ ਆ।
ਬਹੁਤ ਚਵਾਈ ਵਧੀਆ ਜੀ। ਝੋਟੀ ਦੁੱਧ 10 ਕਿਲੋ ਦਿਹਾੜੀ ਕੋ ਉੱਪਰ ਗਈ ਸਾਡੇ ਕੋਲ, ਉਧਰ ਰਾਜਾ ਕਰ ਗਈ ਨਾ।
ਅੱਛਾ ਜੀ, ਠੀਕ ਆ, ਬਾਕੀ ਚਲੋ ਤਾਜ਼ੀ ਸੂਈ ਹੈ ਜੀ, ਮੈਂ ਲਿਓ ਚੱਲਣਾ ਪਸ਼ੂ ਦੁੱਧ ਵੱਧ ਜੂਗਾ।
ਹਾਂਜੀ ਤਾਂ ਕਰਕੇ ਆ ਤਾਜੀ ਸੂਈ ਆ, ਹੋ ਜੂਗੀ। ਆ ਕਰ।
ਲਓ ਜੀ, ਇਹ ਵੀ ਖੋਲ ਕੇ ਦਿਖਾਈਏ।
ਹਾਂਜੀ, ਕਰੋ ਕਾਕਾ, ਖੋਲ ਖੋਲੋ ਨਾ,
ਝੋਟੀ ਚੰਗੀ ਆ, ਪਿਆਰੀ ਆ ਦੋਸਤੋ, ਸਿੰਗੀ ਸੁੰਗੀ ਸੋਹਣੀ ਆ।
ਖੋਲ ਕੇ ਲੈ ਜਾ।
ਸੋ ਬਣਤਰ ਬੁਣਤਰ ਪੂਰੀ ਫਿੱਟ ਫਾਟ ਆ, ਗੁਲਾਈ ਦੇ ਵਿੱਚ ਪੂਰੀ ਗੋਲ ਆ, ਪਿੱਠ ਪੁੱਠੇ ਤੋਂ ਖੋਲ ਕੇ ਤੋਰ ਕੇ ਦਿਖਾਉਣੇ ਆ। ਬੱਚਾ ਥੱਲੇ ਕੱਟੀ ਆ, ਜਿਹੜੇ ਵੀਰ ਅੱਗੇ ਸ਼ੌਕੀਨ ਆ ਪਸ਼ੂ ਮੱਝਾਂ ਝੋਟੀਆਂ ਖਰੀਦਣ ਦੇ, ਮਗਰ ਕੱਟੀ ਵੀ ਹੈਗੀ, ਠੀਕ ਆ, ਮਗਰ ਕੱਟੀ ਵੀ ਆ, ਤੇ ਆਪ ਵੀ ਦੋਸਤੋ ਚੰਗੀ ਆ, ਬਣਤਰ ਬੁਣਤਰ ਸੋਹਣੀ ਆ ਝੋਟੀ ਦੀ, ਫੱਬ ਪੂਰੀ ਆ।
ਬਾਕੀ ਆਪੇ ਹੀ ਸਿਆਣੇ ਸਾਰੇ ਸਾਡੇ ਨਾਲ ਜੀ।
ਹਾਈਟ ਦੀ ਗੱਲ ਕਰ ਲਈਏ, ਦੂਰੋਂ ਨੇੜੇ ਆਉਣਾ, ਹਾਈਟ ਸੋਹਣੀ ਆ, ਕੱਦ ਵੱਡਾ, ਠੀਕ ਆ, ਮੀਡੀਅਮ ਤੋਂ ਪਲੱਸ ਹਾਈਟ ਆ, ਫੁੱਲ ਵੱਡੀ ਆਪਾਂ ਕਹਿ ਸਕਦੇ ਹਾਂ ਵੀ ਵੱਡੀਆਂ ਝੋਟੀਆਂ ਦੇ ਵਿੱਚ ਗਿਣਤੀ ਆਪਾਂ ਇਹਦੀ ਕਰ ਸਕਦੇ ਹਾਂ। ਵੱਡੇ ਕੱਦ ਬੁੱਤ ਵਾਲੀ ਆ, ਵੇਲ ਸੋਹਣੀ ਹੈਗੀ ਆ। ਸੋ ਥਣ ਥੂਣ ਜਿਹੜਾ ਤੁਹਾਨੂੰ ਜਿਹੜਾ ਪ੍ਰੋਪਰ ਦਿਖਾਈ ਦੇ ਰਿਹਾ, ਚਵਾਈ ਇੱਕ ਨੰਬਰ, 8 ਕਿਲੋ ਦੁੱਧ।
ਦੁੱਧ ਬਾਬਾ ਜੀ ਤਾਂ ਹੀ ਹੋਊ, ਪਰ ਅਸੀਂ ਅੱਠ ਕਿਉਂ ਕਿਹਾ ਵੀ ਦੂਰੋਂ ਨੇੜੇ ਬੰਦੇ ਨੇ ਆਉਣਾ ਤੇ ਪਾਈਆ ਕਰਨ ਘੱਟ ਦੱਸਣਾ ਚੰਗਾ, ਮੁੜ ਕੇ ਆਪਾਂ ਆਪਣੇ ਕੋਲ ਗੱਲਾਂ ਨਹੀਂ ਕਰਾ ਹੋਣੀਆਂ।
ਹਾਂ ਸਹੀ ਹੈ ਜੀ।
ਹਾਂ ਜੀ,
ਤੇ ਪੰਮਾ ਭੁੱਲਰ ਜੀ, ਕੀ ਮੁੱਲ ਰਹੂਗਾ ਇਹਦਾ?
ਬੋਲ ਜੀ, ਇਹਦਾ ਰੇਟ 85 ਆ, ਇਹ 80 ਦੀ ਦੇ ਦਾਂਗੇ।
ਹਾਂਜੀ, 80,000 ਦੀ।
ਹਾਂ ਲੈ, ਦੁੱਧ ਘਟ ਗਿਆ ਸਾਡੇ ਕੋਲ, ਨਹੀਂ ਤੇ ਉਹਦਾ ਰੇਟ 85 ਸੀ, ਇਹਦਾ 90 ਹੀਗਾ।
ਹਾਂ,
ਪਰ ਉਹ ਰੇਟ ਦੁੱਧ ਦੇ ਹਿਸਾਬ ਨਾਲ ਚੱਲਣਾ ਪਊ ਨੇ ਕਿਹਾ ਜੀ।
ਬੱਲ ਦੁੱਧ ਦੇ ਹਿਸਾਬ ਨਾਲ ਜੀ।
ਇਹ 80 ਦੀ ਪੂਰੇ ਦੀ ਆ, ਛੋੜ ਚੱਪਾ ਹੀ ਹੋਣਾ।
ਹਾਂ
ਹੁਣ ਇਹ ਚ ਮੈਂ 85 ਕਹਿ ਕੇ 82 83 ਨਹੀਂ ਕੀਤਾ, ਇਸ ਕਰਕੇ ਨਹੀਂ ਕੀਤਾ, ਪੂਰਾ ਹੀ, ਕੋਈ ਮਰਜ਼ਾ ਨਹੀਂ ਸਾਡਾ, ਸਾਡਾ ਥੋੜਾ ਬੜਾ ਹੀ ਕੰਮ ਆ।
ਹਾਂ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ,
ਲਓ ਵੀ ਦੋਸਤੋ, ਇਹ ਹੋ ਜੂਗੀ 80, ਠੀਕ ਆ, ਪੂਰੀ 80 ਦੀ ਬਾਈ ਦਾ ਫਾਈਨਲ ਹੋ ਜੂਗੀ।
80 ਦੀ ਪੂਰੀ ਫਾਈਨਲ। ਕੋਈ ਵੀ ਕਰੇ ਫੋਨ ਜੇ ਇਹਨੂੰ 80 ਦੀ ਫਿੱਟ ਹੋਊ।
ਠੀਕ ਆ, ਠੀਕ ਆ ਜੀ।
ਹਾਂਜੀ ਹਾਂਜੀ,
ਤਿੰਨ ਮੱਝਾਂ ਜਿਹੜੀਆਂ ਦੋਸਤੋ ਝੋਟੀਆਂ ਇਹ ਹੋ ਗਈਆਂ, ਦੋ ਤੁਹਾਨੂੰ ਹੋਰ ਦਿਖਾ ਦਿੰਨੇ ਆ।
ਆਹ ਤਾਜੀ ਸੂਈ ਜੀ ਸਵੇਰੇ
ਪੰਜ ਨਗ ਆ ਟੋਟਲ, ਪੰਜੇ ਨਗ ਪੂਰੀ ਇਨਫੋਰਮੇਸ਼ਨ ਸਮੇਤ।
6 ਨਗ 6 ਜੀ।
6 ਆ ਜੀ।
ਆ ਰਾਤ ਆ ਤੜਕੇ ਸੂਈ ਹੈ ਜੀ,
ਲਓ ਜੀ, ਆਹ ਦੋਸਤੋ ਬਿਲਕੁਲ ਗ੍ਰੇਡਡ ਇੱਕ ਤੁਹਾਨੂੰ ਜਿਹੜੀ ਮੱਝ ਦਿਖਾਉਣ ਲੱਗੇ ਆ।
15 ਲੀਟਰ ਦੀ ਗਾਰੰਟੀ ਝੋਟੀ।
ਸੋ ਤੜਕੇ ਅੱਜ ਸੂਈ ਮਾਰਨਿੰਗ, ਬੱਚਾ ਕੱਟੀ ਥੱਲੇ, ਕੱਟੀ ਪਾਈ ਆ, ਫੀਮੇਲ ਕਾਫ ਆ ਇਹਦੇ ਥੱਲੇ ਜੀ।
ਹਾਂਜੀ ਹਾਂਜੀ ਹਾਂਜੀ, ਸਵੇਰੇ ਕੱਟੀ ਕੱਟੀ ਬਹੁਤ ਵਧੀਆ ਕੱਟੀ ਦਿੱਤੀ ਜੀ। ਹਾਂਜੀ, ਕੱਟੀ ਗ੍ਰੈਂਡਰ ਕੱਟੀ ਆ ਵੇ, ਲੱਤ ਨੂੰ ਪਾਇਆ ਰਸਾ ਗਿਆ ਜੀ।
ਆਹ ਦੇਖੋ ਜਰਾ, ਠੀਕ ਆ, ਮਗਰ ਬੱਚਾ ਵੀ ਚੰਗਾ ਦੋਸਤੋ, ਫੀਮੇਲ ਕਾਫ ਆ, ਕੱਟੀ ਆ, ਤੇ ਮੈਂ ਜਿਹੜੀ ਆਪ ਗ੍ਰੇਡਡ ਵਿੱਚ ਆ ਜਾਂਦੀ, ਚਾਰੇ ਪੈਰਾਂ ਤੇ ਜਵਾਬ।
ਮੈਂ ਤਾਂ ਜਨਾਨੀ ਕੋ ਸੰਧੂ ਸਾਹਿਬ ਲਈ ਆ 15 ਲੀਟਰ ਜਨਾਨੀ ਕਹਿੰਦੀ ਸਾਡੀ ਮੈਂ ਨਾ ਦੁੱਧ ਵੀ ਘਰ ਬਣ ਜੋ 5000 ਰੁਪਏ ਸਾਈ ਦੇ ਕੇ ਲੈਤੀ ਆ।
ਠੀਕ ਆ।
ਆਹ ਕੋਈ 15 ਲੀਟਰ ਜਿੱਦਾਂ ਦਊ ਉਦੋਂ ਪੈਸੇ ਦੇ ਕੇ ਜਾਣੇ ਆ।
ਲਓ ਜੀ, ਚੰਗੇ ਕਰਤੂਤ ਵਾਲਿਆ ਪਸ਼ੂ ਆ, ਤੇ ਇਹ ਵੀ ਖੋਲ ਕੇ ਦਿਖਾ ਦਈਏ ਆਪਾਂ।
ਹਾਂਜੀ, ਬਾਕੀ ਹੁਣ ਮਹਾਰਾਜ ਜਾਣਦਾ। ਖੋਲ ਖੋਲ ਮੈਨੂੰ ਮੁੰਡਿਆ। ਉਹ ਦੂਜਾ ਕਿੱਥੇ ਹੈ?
ਲਓ ਜੀ,
ਇੱਧਰ ਆ। ਤੀਜਾ ਤੀਜਾ ਜੀ, ਪ੍ਰੋਪਰ ਤੀਜਾ
ਤੀਜਾ ਸੂਆ ਭਰਾਵੋ, ਠੀਕ ਆ। ਤੇ ਜੇਰ ਅੱਜ ਮਾਰਨਿੰਗ ਤੜਕੇ ਪਾਤੀ ਜੇਰ।
ਜੀ। ਲੰਮੀ ਲੰਮੀ ਹਾਂ, ਚੱਲ ਕੇ ਪਾਸ
ਜੇਰ ਜੂਰ ਜਿਹੜੀ ਦੋਸਤੋ ਬੇਫਿਕਰੀ ਆ, ਚਵਾਈ ਕਰਨੀ ਆ ਥੱਲੇ।
ਰਾਤ ਸੂਈ ਜਿਹੜਾ 12 1:30 ਵਜੇ।
ਰਾਤ 12 1:30 ਵਜੇ ਸੂਈ ਆ, 12 1:30 ਵਜੇ ਸੂਈ ਆ, ਤੇ ਜੇਰ ਪ੍ਰੋਪਰ ਪਈ ਆ, ਮਗਰ ਕੱਟੀ ਆ, ਤੀਜਾ ਸੂਆ, ਚਵਾਈ।
ਹਾਂ, ਉਧਰ ਜਾ ਕੇ ਜੀ 2 ਕਿਲੋ ਚੋਈ, ਬਾਲੀ ਨਹੀਂ ਚੋਈ, ਆਪਾਂ ਕਹੀਏ ਵੀ 5-6 ਕਿਲੋ ਚੋਲੀ ਆ।
ਅੱਛਾ ਜੀ, ਠੀਕ ਆ ਜੀ।
ਹਾਂਜੀ ਹਾਂਜੀ,
ਕੋਈ 2 ਕਿਲੋ ਜਿਹੜਾ ਦੋਸਤੋ ਬੌਲੇ ਦੇ ਵਿੱਚ ਚਵਾਈ ਕੀਤੀ ਆ, ਤੇ ਥਣ ਥੁਣ ਜਿਹੜਾ ਬਿਲਕੁਲ ਵੇਖੋਗੇ ਦੋਸਤੋ ਪੀੜ੍ਹੀ ਦੇ ਪਾਵਿਆਂ ਵਰਗੇ ਥਣ ਹੈ, ਚਾਰੇ ਥਣਾਂ ਦੀ ਸਪੇਸ ਆ।
ਐ ਪੋਲੀ ਚਵਾਈ ਭਾਜੀ,
ਠੀਕ ਆ ਜੀ,
ਬਹੁਤ ਬਾਬਰ ਚੱਡਾ ਗੋਲ
ਠੀਕ ਆ ਜੀ, ਬਿਲਕੁਲ ਮੋਟਾ ਗੋਲ ਥਣ ਦੋਸਤੋ, ਠੀਕ ਆ, ਪੋਲੀ ਚਵਾਈ ਹੈ।
ਚਵਾਈ ਵੀ ਰੂ ਵਰਗੀ ਜੀ। ਕੌਣ ਬੱਚਾ ਲਾ ਦਿੰਦੇ ਨੇ,
ਲਓ ਜੀ,
ਕੌਣ ਬੱਚਾ ਲਾ ਦਿੰਦੇ ਆ, ਚੈੱਕ ਕਰਨਾ।
ਠੀਕ ਆ। ਬਾਕੀ ਮੈਂ ਜਿਹੜੀ ਦੋਸਤੋ ਇਹ ਵੀ ਚੰਗੀ ਹੈ, ਠੀਕ ਆ, ਬਿਲਕੁਲ ਤਾਜ਼ੀ ਸੂਈ ਆ।
ਮੈਂ ਦੁੱਧ ਜੇ 15 ਇਹਨੇ ਨੇ ਕੱਢਿਆ ਤੇ ਕੱਢਣਾ।
ਪਸ਼ੂ ਬਹੁਤੇ ਵੀਰ ਖਰੀਦ ਕੇ ਰਾਜੀ ਆ ਵੀ ਸੂਇਆ ਸਵਾਇਆ ਪਸ਼ੂ ਖਰੀਦ ਕੇ, ਸੋ ਉਹਨਾਂ ਨੂੰ ਵੀ ਪਹਿਲ ਆ ਜਿਹੜਾ ਪਸ਼ੂ ਸੂਇਆ ਸਵਾਇਆ ਤੁਸੀਂ ਭਾਲਦੇ ਪਏ ਹੋ, ਜੇਰ ਪ੍ਰੋਪਰ ਪੈ ਗਈ ਆ।
ਹਾਂ,
ਬਾਕੀ ਤੁਸੀਂ ਪੈਸੇ ਲਾਉਣੇ ਆ ਤੇ ਚੈੱਕ ਕਰਨੀ ਆ।
ਮੇਰਾ ਤਸੱਲੀ ਕਰੋ ਜੀ। ਹਾਂਜੀ, ਬੱਚਾ ਲਾਉਣਾ ਹੀ ਕਿਆ ਤੁਹਾਨੂੰ
ਬਿਲਕੁਲ। ਚਲੋ ਲਾਉਣਾ ਕੋਈ ਨਹੀਂ, ਲਾ ਕੇ ਦੋ ਦੋ ਧਾਰਾਂ ਮਾਰ ਦਿਓ ਜੀ, ਦਿਖਾ ਦਈਏ।
ਮਾਰ ਦਿੰਦੇ
ਸੋ ਬੱਚਾ ਜਿਹੜਾ ਦੋਸਤੋ ਬਿਲਕੁਲ ਥੱਲੇ ਛੱਡਿਆ ਗਿਆ, ਠੀਕ ਆ ਜੀ। ਤੇ ਧਾਰਾਂ ਮਾਰ ਕੇ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਚੌਂ ਥਣਾਂ ਚੋਂ ਤਸੱਲੀ ਜ਼ਰੂਰ ਕਰਵਾ ਦਿੰਦੇ ਆ।
ਬੱਚੇ ਨੂੰ ਪਤਾ ਨੀ ਲੱਗਦਾ।
ਉਸ ਤੋਂ ਬਾਅਦ ਤਸੱਲੀ ਤੁਸੀਂ ਆਪਣੀ ਬੌਲੇ ਦੇ ਵਿੱਚ ਤੁਸੀਂ ਵੀ ਚਵਾਈ ਇੱਕ ਟਾਈਮ, ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ, ਖੁੱਲ੍ਹਾ ਸੱਦਾ ਦੋਸਤੋ, ਸਾਈ ਬਿਆਨਾ ਕਰ ਲਓ, ਸਾਈ ਬਿਆਨਾ ਕਰਕੇ ਆਪਦਾ ਜਿੰਨਾ ਮਰਜ਼ੀ ਖੁੱਲ੍ਹਾ ਟਾਈਮ ਚਵਾਈ ਕਿਸੇ ਪਸ਼ੂ ਦੀ ਵੀ ਕਰਕੇ, ਠੀਕ ਹੈ ਜੀ।
ਖੁੱਲਾ ਜਿੱਦਾਂ ਪੈਸੇ ਲਾਉਣੇ, ਤਸੱਲੀ ਕਰੋ ਆਪਣੀ ਜੀ।
ਤੇ ਬਾਕੀ ਪਹੁੰਚ ਹਿੰਮਤ ਸਾਰੇ ਵੀਰਾਂ ਦੀ ਹੈ ਵੀ ਜਿਹੜਾ ਪਹੁੰਚ ਕਰਕੇ ਤਸੱਲੀ ਕਰ ਲਓ, ਠੀਕ ਆ।
ਲਾ ਤੁਹਾਨੂੰ ਸਭ ਇੱਦਾਂ ਚੈੱਕ ਕਰਾ ਦੇਣਾ।
ਸੋ ਆਹ ਵੇਖੋ ਜੀ, ਲਓ ਜੀ, ਇਹ ਅਗਲੇ ਥਣ ਹੋ ਗਏ।
ਹਾਂ
ਠੀਕ ਹੈ ਜੀ। ਤੇ ਆਹ ਮਗਰਲੇ ਥਣ ਕਰੋ ਚੈੱਕ ਜੀ। ਬਿਲਕੁਲ ਇੱਕ ਆਹ ਧਾਰ ਵੇਖੋ ਜੀ ਤਸੱਲੀ ਦੇ ਨਾਲ।
ਦੇਖੋ
ਠੀਕ ਹੈ ਜੀ,
ਇਹ ਮਾਈ ਪਾਥਮੀ ਹੈਗੀ।
ਬਿਲਕੁਲ।
ਹਾਂ ਬਾਤ ਨਹੀਂ।
ਲਓ ਜੀ, ਠੀਕ ਹੈ ਜੀ,
ਠੀਕ ਹੈ ਜੀ।
ਠੀਕ ਹੈ ਭੁੱਲਰ ਸਾਹਿਬ,
ਇਹ ਤਸੱਲੀ ਕਰੇ ਜਿਹਨੇ ਪੈਸੇ ਲਾਉਣੇ ਜੀ। ਠੀਕ ਹੈ ਜੀ। ਬੰਦ।
ਠੀਕ ਆ। ਅੱਛਾ ਭਾਜੀ ਪੰਮਾ ਭੁੱਲਰ ਜੀ, ਕੀ ਮੁੱਲ ਕੀ ਕਰਦੇ ਆ ਡਿਮਾਂਡ ਇਹਦੀ?
ਮੁੱਲ ਇਹਦਾ 85,000 ਜੀ।
ਅੱਛਾ ਜੀ,
85,000 ਚੋਂ ਤੁਹਾਡਾ ਜਿਹੜਾ ਨਾਂ ਲੈ ਕੇ ਉਹ ਵੀਡੀਓ ਦੇਣਾ ਤੋਂ ਉਹਨੂੰ 1000 ਰੁਪਏ ਨਾਲ ਛੋੜ ਕਰ ਦਾਂਗੇ ਜਾਂ 85 ਚ।
ਅੱਛਾ ਜੀ, 81 85 ਚੋਂ। ਅੱਛਾ ਜੀ,
ਬਾਕੀ ਤੁਸੀਂ ਦੱਸ ਦਿਓ,
ਮੈਂ ਤਾਂ ਨਾ ਜੇ ਹੁੰਦਾ ਹੋਰ ਕਰ ਦਈਏ, ਜੇ ਮੇਰਾ ਨਾਂ ਲੈ ਕੇ ਆਊਗਾ ਤੇ ਆਪਾਂ ਇੰਨਾ ਭੀੜਾ ਥੋੜਾ ਕੰਮ ਕਰਨਾ ਜੀ।
ਕਰ ਦਿਓ ਜੇ ਕਰ ਲਓ ਜਾਂ ਕਰ ਲਓ, ਜਿੰਨਾ ਕਰਨਾ ਮੈਂ ਤੁਹਾਨੂੰ ਨਾਰਾਜ਼ ਨਹੀਂ ਕਰਨਾ, ਕਰ ਲਓ ਜਿੰਨਾ ਕਰਨਾ, ਜਾਇਜ਼ ਕਰਿਓ।
ਅੱਛਾ ਜੀ, ਹਾਂ ਹਾਂ
ਹੁਣ ਮੇਰੇ ਬਹੁਤ ਕੱਟ ਕੇ ਲਿਆਂਦੀ ਮੈਂ ਵੀ,
ਹਾਂ। ਤੁਸੀਂ ਕਹਿੰਦਾ ਕਿ 85 84?
ਮੈਂ 84 ਦੀ ਕਰ ਦਿੰਦਾ, ਤੁਸੀਂ ਕਿੰਨਾ ਕਹਿਣੋ ਕਰਦਾ ਨਹੀਂ ਕਰ ਦਿਓ,
ਨਹੀਂ, ਮੈਂ ਦੱਸਾਂ ਚੱਕਰ, ਮੇਰੇ ਵੱਲੋਂ ਛੱਡਤਾ ਭੈਣ ਭਰਾਵਾਂ ਤੇ ਜਿੰਨਾ ਵੀ ਕਹਿਣਗੇ।
ਛੱਡ ਦੇ ਜਾਂ ਬਿਲਕੁਲ ਚਲੋ ਠੀਕ ਹੈ।
ਠੀਕ ਹੈ ਜੀ, ਓਕੇ ਓਕੇ ਭਾਜੀ। ਇਸ ਤੋਂ ਬਾਅਦ ਦੋਸਤੋ ਇੱਕ ਤੁਹਾਨੂੰ ਹੋਰ ਇੱਕ ਨਗੀਨਾ ਵਿਖਾਉਣੇ ਘਰ ਦਾ ਘਰੇਲੂ।
ਇੱਕ ਆਹ ਝੋਟੀ ਘਰ ਦੀ ਹੈ ਜੀ, ਇਹ ਆਪਾਂ ਚੋਈ ਆਪ 17-18 ਲੀਟਰ ਤੇ ਝੋਟੀ ਚੋਈ ਆਪਾਂ।
ਅੱਛਾ ਜੀ, ਅੱਛਾ ਜੀ,
ਤੇ ਜੇ ਕਹਿਣ ਦੂਜਾ ਸੂਆ ਵੀ ਚਲਾ ਦਿੰਦੇ ਆ, ਪ੍ਰੋਪਰ ਤੀਜੇ ਸੂਣਾ, ਤੂੰ ਪਹਿਲੇ ਖੀਰੀ ਸੂਪੀ।
ਹਾਂ, ਅੱਛਾ। ਪਹਿਲੇ ਖੀਰੀ ਸੂਪੀ, ਦੂਜੇ ਸੂਬੇ ਚਵਾਈ ਸੋਹਣੀ ਕਰਾਈ।
ਹਾਂਜੀ, ਤੇ ਦੂਜੇ ਚੌਂਕੀ ਚਿੱਗੀ ਹੋਈ, ਹੁਣ ਜਵਾਨ ਹੋ ਗਈ ਆ।
ਠੀਕ ਆ, ਹੁਣ ਜਵਾਨ ਆ, ਨਹੀਂ ਤੇ ਵਪਾਰੀ ਤੁਸੀਂ ਵੀ ਭਾਜੀ ਵਪਾਰੀ ਹੋ, ਨਹੀਂ ਤੇ ਦੂਜੇ ਸੂਬੇ ਚੱਲਣੀ ਆ।
ਦੂਜੇ ਕਹਿ ਸਕਦੇ। ਹਾਂਜੀ, ਨਹੀਂ ਆਪਾਂ ਨਹੀਂ ਚਲਾਉਣੀ, ਆਪਾਂ ਘਰ ਦੀ ਝੋਟੀ ਆ।
ਨਹੀਂ ਦੂਜੇ ਸੂਬੇ ਚੱਲਣੀ ਸੀ ਵਪਾਰ ਦੀ ਲਾਈਨ 'ਚ।
ਹਾਂ, ਪਹਿਲੀ ਕੱਟੀ ਕੋਈ ਲੈ ਗਿਆ ਤੇ ਦੂਜੀ ਮੈਂ ਘਰ ਰੱਖੀ ਆ।
ਚਲੋ ਤੁਹਾਡੇ ਘਰ ਦੀ ਆ, ਤੁਸੀਂ ਆਖਿਆ ਵੀ ਇਹ ਤੀਜਾ ਸੂਬਾ।
ਪਹਿਲੀ ਮੇਰੇ ਰਿਸ਼ਤੇਦਾਰ ਲੈ ਗਿਆ ਧੱਕੇ ਨਾਲ, ਫਰਮਾਇਸ਼ ਨਾਲ ਕੱਟੀ ਖੜੀ ਇਹਦੀ।
ਹੂੰ,
ਹਾਂਜੀ ਹਾਂਜੀ, 50,000 ਦੀ ਵੀ ਕੱਟੀ ਦੀ ਸੀ, ਲਾ ਕੇ ਦਿੰਦੇ ਸੀ ਇਹਦੀ।
ਅੱਛਾ ਜੀ,
ਤੇ ਐਤਕੀ ਸਾਡਾ ਮਨ ਬਣਿਆ ਵੀ ਚੱਲ ਮਈਆਂ ਸਾਰੀਆਂ ਚੱਲ, ਜੇ ਚੰਗੇ ਗਾਹਕ ਕੋਈ ਚੰਗਾ ਲੱਭੂ ਤੇ ਫੇਰ ਦੇਣੀ, ਉਦਾਂ ਦੇ ਘਰੇ ਚੋਵਾਂਗੇ।
ਅੱਛਾ।
ਹਾਂਜੀ, ਝੋਟੀ ਬਹੁਤ ਖਰੀ ਆਹ ਮੇਲ ਬਣਦੀ ਜੀ ਆ।
ਲਓ ਦੋਸਤੋ, ਤੀਜਾ ਸੂਆ ਝੋਟੀ ਮੰਨ ਲਓ, ਬਿਲਕੁਲ ਸ਼ਾਹੀ ਸ਼ੂਈ ਪੂਰੀ ਆ, ਬਿਲਕੁਲ ਬਲੈਕ।
ਅਜੇ 15 ਤੋਂ 20 ਦਿਨ ਦੇ ਅਲੱਗ ਅਲੱਗ, 15 ਕੁ ਦਿਨ ਦੇ ਅਲੱਗ ਅਲੱਗ ਲੈ ਜਾਊਗੀ, ਦੋ ਚਾਰ ਦਿਨ ਵੱਧ ਵੀ ਲੈ ਸਕਦੀ।
ਲਓ ਜੀ, ਬਿਲਕੁਲ ਬਲੈਕ ਝੋਟੀ ਆ ਦੋਸਤੋ, ਸਿੰਗੀ ਸੁੰਗੀ ਮੂੰਹ ਮੱਥਾ ਦਿਖਾ ਦਿੰਦੇ ਆ ਤੁਹਾਨੂੰ।
ਮੈਂ ਕਿਆ ਬਾਤ ਹੈ, ਠੰਡੀ ਝੋਟੀ ਮਿੱਠੀ ਹੈ।
ਆਹ ਲਓ ਜੀ, ਠੀਕ ਆ।
ਆ ਦੇਖੋ, ਇਹ ਥੋੜਾ ਸ਼ੁਕਰ ਆ।
ਤੇ ਹਾਈਟ ਕੱਦ ਦੀ ਜਿਹੜੀ ਦੋਸਤੋ ਬਹੁਤ ਵਧੀਆ ਐਕਸਟਰਾਆਰਡਨਰੀ ਹਾਈਟ ਆ।
ਆ ਲਓ,
ਸੋ ਸੋਹਣੀ ਹਾਈਟ ਆ, ਦੰਦੋਂ ਜਵਾਨ ਆ, 6-8 ਦੰਦ ਜਿਹੜੇ ਦੋਸਤੋ ਬਿਲਕੁਲ ਸਥਾਈ ਆ ਗਏ ਆ, ਦੰਦੋਂ ਜਵਾਨ ਆ। ਤੇ ਪਿੱਠ ਪੁੱਠਾ ਤੁਸੀਂ ਵੇਖੋਗੇ ਫੁੱਲ ਬਟਾ ਫੁੱਲ।
ਹਰਿਆਣੇ ਦੇ ਮੱਝ ਦੇ ਮਗਰ ਆਈ ਬੋਤਲ ਨਾਲ ਪਾੜੀ ਸੀ ਜੀ, ਥਾਵਲੋ ਨਹੀਂ ਨਸਲ ਜਿਆਦੀ ਤੇ ਬੋਤਲ ਨਾਲ ਪਾੜੀ।
ਅੱਛਾ ਅੱਛਾ ਜੀ, ਠੀਕ ਆ।
ਹਾਂਜੀ ਹਾਂਜੀ, ਖੋਲ ਕੱਟੀ ਓਏ।
ਤੇ ਖੋਲੇ ਵੀ ਦਿਖਾਈਏ ਤਾਂ ਦਿਨ ਹਜੇ ਮੈਨੂੰ ਤਾਂ ਲੈਂਦੀ ਆ 15
15 ਕੁ ਦਿਨ ਲਿਆ, 5-7 ਦਿਨ ਵੱਧ ਵੀ ਲੈ ਸਕਦੀ ਆ, 15 ਦਿਨ ਪੱਕੇ ਦੇ ਨਾ।
15 ਦਿਨ, 15 ਦਿਨ ਲੈ ਜੂ, 15 ਦਿਨ ਹਜੇ ਲੈ ਜੂ ਖੁੱਲੇ ਡੋਲੇ।
ਹਾਂਜੀ, ਤੇ ਬਾਕੀ ਕੋਈ ਉਹੀ ਫੋਨ ਕਰੇ ਜਿਹੜਾ ਇਹਦੇ ਬਾਰੇ ਪਰਖਿਆ ਜਿਹਨੂੰ।
ਹੂੰ,
ਹਾਂਜੀ, ਉਹ ਆਮ ਬੰਦੇ ਦੇ ਲੈਣ ਵਾਲੀ ਨਹੀਂ ਇਹ
ਅੱਛਾ ਜੀ, ਠੀਕ ਆ ਭਾਜੀ।
ਝੋਟੀ।
ਪੰਮਾ ਭੁੱਲਰ ਕਹਿੰਦਾ ਵੀ ਆਮ ਨਾਰਮਲ ਵੀਰ ਜਿਹਨੇ ਥੋੜੇ ਪੈਸੇ ਲਾਉਣੇ ਉਹਦੀ ਪਹੁੰਚ ਤੋਂ ਥੋੜਾ ਜਿਹਾ ਵੱਧ ਆ।
18 ਲੀਟਰ ਵਰਗੀ ਚਵਾਊਗੀ।
ਵੀ ਝੋਟੀ ਕਹਿ ਲਓ ਚਾਹੇ ਮੱਝ ਕਹਿ ਲਓ, ਪਰ ਝੋਟੀ ਕਹਿ ਲਓ ਦੋਸਤੋ, ਤੀਜਾ ਸੂਆ, ਪਰ ਜਿਵੇਂ ਦੀ ਸਰੀਰਕ ਬਣਤਰ ਆ, ਜਿਵੇਂ ਦੀ ਫੇਸ ਕੁਆਲਿਟੀ ਆ, ਵੀ ਦੂਜੇ ਸੂਬੇ ਵੀ ਆਪਾਂ ਕਹਿ ਸਕਦੇ ਸੀਗੇ, ਭੁੱਲਰ ਸਾਹਿਬ ਵੀ ਕਹਿ ਸਕਦੇ, ਪਰ ਤੀਜਾ ਸੂਆ ਜਿਹੜਾ ਐਗਜ਼ੈਕਟ ਜਾਂ ਕਰੈਕਟ ਬਿਲਕੁਲ ਤੀਜਾ ਸੂਆ ਜਿਹੜੀ ਸੂਣੀ ਆ, ਠੀਕ ਆ ਜੀ।
ਆ ਬੜੀ ਝੋਟੀ ਹੁਣ ਬਣੀ।
ਤੀਸਰੇ ਬਿਆੰਤ ਵਿਆਏਗੀ ਦੋਸਤੋ, ਠੀਕ ਆ। ਤੇ ਠੀਕ ਆ, 10 ਸੇ 15 ਦਿਨ ਦੋਸਤੋ ਬਾਕੀ ਆ ਵੀ ਬਿਆਨੇ ਮੇ।
ਹਰਿਆਣੇ ਦੀ ਕੱਚੀ ਹੈ।
ਸੋ ਹਾਈਟ ਕੱਦ ਦੀ ਗੱਲ ਕਰ ਲਈਏ ਤਾਂ ਫੁੱਲ ਵੱਡੀ ਹਾਈਟ ਆ ਦੋਸਤੋ, ਪੂਰੇ ਜ਼ੋਰ ਦੇ ਵਿੱਚ, ਸੋ ਪੂਰਾ ਜਨੂਨ ਤੇ ਪੂਰੀ ਖਬਰਦਾਰ। ਆਹ ਦੇਖੋ ਜੀ, ਠੀਕ ਆ। ਇੱਕ ਜਸਟ ਆਪਾਂ ਗੱਲ ਕਰ ਲਈਏ ਵੀ ਲਾਏ ਪਈ ਏ, ਥੋੜ੍ਹਾ ਜਿਹਾ ਲਾਏ ਪਈ ਦੋਸਤੋ, 15 ਦਿਨ ਹਜੇ ਖੁੱਲੇ ਡੁੱਲੇ ਟਾਈਮ ਜਿਹੜਾ 15 ਦਿਨ ਆ।
ਆ ਮੇਲ ਬਾਨਾ ਜੀ ਨੇ ਆ ਮੇਲ ਘਰ ਸੂਈ ਹੈ ਖੀਰੀ ਸਾਡੇ।
ਅੱਛਾ ਅੱਛਾ ਜੀ, ਠੀਕ ਆ। ਇਹ ਚੰਗੇ ਮਿਲਕ ਰਿਕਾਰਡ ਵਾਲੀ ਬਾਈ ਦੱਸਣ ਡਿਆ ਵੀ ਸੋਹਣਾ ਮਿਲਕ ਜਿਹੜਾ ਦੋਸਤੋ ਹੈਗਾ, ਠੀਕ ਆ। ਥੋੜ੍ਹਾ ਜਿਹਾ ਹਜੇ ਨਵਾਇਆ ਧਵਾਇਆ ਇਹਨੂੰ ਘੱਟ ਸੀਗਾ ਬਾਕੀ।
ਆਹ ਪਾੜੀ ਆਹ ਕੱਟੀ ਜਿੱਡੀ ਪਾੜੀ ਜੀ ਬੋਤਲ ਨਾਲ ਹਿਸਾਬ ਲਾ ਲਓ, ਤੇ ਐਵੇਂ ਥੋੜਾ ਪਾਲ ਹੁੰਦੀ ਕੱਟੀ।
ਅੱਛਾ ਜੀ।
ਹਾਂਜੀ, ਮਾਂ ਨੇ ਦੁੱਧ ਨਹੀਂ ਪਿਆ ਇਹਨੂੰ।
ਵੀ ਛੋਟੀ ਜੀ ਕੱਟੀ ਸੀ ਸਾਰੀ 10-15 ਦਿਨਾਂ ਦੀ। ਅੱਛਾ ਜੀ, ਤੇ ਕੱਟੀ ਬਿਲਕੁਲ ਆਪਦੇ ਹੱਥੀਂ ਪਾਲੀ ਸੀ।
ਹਾਂ, ਇਹਦੀ ਡਿਮਾਂਡ ਜੀ ਫੋਨ ਤੇ ਕਰਾਂਗੇ ਵੀ ਜਿੱਦਾਂ ਦਾ ਕੋਈ ਗਾਹਕ ਉਦਾਂ ਦੀ ਗੱਲ ਹੋ ਜੂਗੀ।
ਭੁੱਲਰ ਸਾਹਿਬ ਕੀ ਡਿਮਾਂਡ ਕੇ ਕੀ ਫੋਨ ਤੇ ਆ? ਬਿਲਕੁਲ।
ਹੁਣ ਆਪਾਂ ਨਾਂ ਰੱਖ ਦਈਏ ਮੁੜ ਕੇ ਫਿਰ ਉਸ ਹਿਸਾਬ ਨਾਲ ਕੁਝ ਹੋਰ ਬਣਨਾ ਇਹਨੇ। ਐਰਕੀ ਸਾਨੂੰ ਉਮੀਦ ਹੈ ਵੀ 18 19 ਤੋਂ ਟੱਪੂਗੀ ਜਿਹੜੀ ਦੂਸਰੇ ਸੌ ਚਵਾਈ, ਤੇ ਬਾਕੀ ਇਹ ਫਲ ਕੇ ਵੀ 7-8 ਮਹੀਨੇ ਤੋਂ ਦਿੰਦੀ ਆ, ਆਪ ਛੱਡੀਏ 2 ਮਹੀਨੇ।
ਹੂੰ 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 ਲਓ ਜੀ, ਤੇ ਬਣੂ ਤੁਹਾਨੂੰ ਦੋਸਤੋ ਪੂਰਾ, ਠੀਕ ਆ।
ਹਾਂਜੀ, ਪੂਰਾ ਭਾਂਡਾ ਲੈ ਕੇ ਨਹੀਂ ਤੁਰ ਹੋਊਗਾ ਕੋ।
ਖਾਸ ਤੌਰ ਤੇ ਫੋਨ ਤੇ ਜਿਹੜਾ ਤੁਸੀਂ ਸੰਪਰਕ ਕਰ ਲਿਓ।
ਹਾਂ, ਇਹਦਾ ਫੋਨ ਤੇ ਸ਼ੌਕੀਨ ਬੰਦੇ ਦੇ ਮੁੱਲ ਪਾਉਣਾ ਜੀ, ਇਹਦਾ ਹਰੇਕ ਬੰਦੇ ਨਾਲ ਕੰਮ ਆ।
ਤੇ ਠੀਕ ਆ, ਸ਼ਾਹੀ ਛੂਈ ਆ, ਮੱਥੇ ਤੋਂ ਲੈ ਕੇ ਪੂਛ ਤੱਕ ਇੱਕ ਵੀ ਵਾਲ ਵਾਈਟ ਨਹੀਂ ਹੈਗਾ, ਜੈਡ ਬਲੈਕ ਤੇ ਬੜੀ ਚੰਗੀ ਚੌੜੀ ਪੁੱਠੇ ਪਾਠੇ ਦੀ।
ਹਾਂ ਨਹੀਂ ਇੱਕ ਬਾਈ ਬਿਲਕੁਲ।
ਅੱਛਾ ਭੁੱਲਰ ਸਾਹਿਬ ਪਸ਼ੂ, ਅੱਛਾ ਇੱਕ ਹੋਰ ਹੈਗੀ ਆ, ਠੀਕ ਹੈ ਜੀ।
ਹਾਂਜੀ, ਤੇ ਆ ਜਾਓ ਇੱਕ ਗਾਂ। ਹਾਂਜੀ, ਯਾਰ
ਭੁੱਲਰ ਸਾਹਿਬ ਨੇ ਅੱਜ ਮੈਨੂੰ ਨਹੀਂ ਦੱਸਿਆ ਵੀ ਪਸ਼ੂ ਕੱਢਦੇ ਆਉਣ ਡਏ ਹੈ।
ਹਾਂਜੀ, ਬਾਂਹ ਦਾ ਵੀ ਅੰਦਰ ਬੱਧਾ ਜੇ, ਅਜੇ ਤਾਂ ਦਿਖਾਉਂਦੇ ਹੀ ਨਹੀਂ ਹੈਗੇ ਆ ਬਾਹਰ ਗਏ।
ਆਹਾ, ਮਾਲ ਅਜੇ ਅੰਦਰ ਵੀ ਹੈ ਤੇ ਮੈਨੂੰ ਆਂਦੇ ਵੀ ਪਸ਼ੂ ਵਿਖਾਈ ਜਾਣੇ ਆ। ਜਾ ਵੇਖੋ ਆਹ ਗਾਂ ਵਿਕਾਊ ਆ।
ਵੈੜ ਹੈ ਦੂਜੇ ਸੂਏ, ਦੁੱਧ ਅਸੀਂ ਤੇ ਲਿਆਂਦੀ ਜਿਹਨਾਂ ਕੋਲ, ਸਾਡੇ ਤੋਂ ਭਰਾਵਾ ਆਪਾਂ ਬੋਲ ਗਏ ਝੂਠ ਬੰਦੇ, ਸਾਨੂੰ ਤਾਂ 14-15 ਕਿਲੋ ਕਹਿ ਕੇ ਦਿੱਤੀ, ਤੇ ਜਦੋਂ ਆਣ ਕੇ ਚੋਈ ਦੀ ਵੈੜ ਥੱਲੇ ਦੁੱਧ ਹੀ 8-9 ਕਿਲੋ, ਹੁਣ 10 ਕਿਲੋ ਲੱਗ ਗਿਆ ਬੱਚੇ ਸਮੇਤ।
ਆਹਾ, ਹਾਂ, ਅੱਛਾ ਜੀ, ਹੂੰ, ਅੱਛਾ,
ਅਸੀਂ ਨਹੀਂ ਝੂਠ ਬੋਲਣਾ, ਸਾਡੇ ਨਾਲ ਜਿਹੜਾ ਬੋਲਦਾ ਸਾਡੀ ਵੀਡੀਓ ਵੇਖਦਾ ਹੋਣਾ ਉਹ, ਉਹਨੂੰ ਕਹੇ ਤਾਂ ਬੋਲਣਾ ਵੀ ਨਹੀਂ ਚਾਹੀਦਾ ਕਿਸੇ ਨਾਲ, ਠੀਕ ਨੇ।
ਹਾਂ ਹਾਂ।
ਇਸ ਟਾਈਮ 10 ਕਿਲੋ ਦੁੱਧ ਹੈ ਬੱਚੇ ਸਮੇਤ, ਘੱਟ ਬੱਚਾ।
ਬੱਚਾ ਕੀ ਦੇ ਥੱਲੇ? ਬੱਚਾ ਥੱਲੇ। ਕਿੰਨੇ ਦਿਨਾਂ ਦੀ ਸੂਈ ਆ?
ਹਾਂਜੀ, ਇਹ ਸੂਈ ਨੂੰ ਹੋ ਗਏ ਹੁਣੇ 12-13 ਦਾ ਹੋ ਗਿਆ।
12-13 ਦਿਨ ਹੋ ਗਏ ਆ। ਸੂਆ ਦੂਜਾ ਸੂਈ, ਸੂਆ ਦੂਜਾ ਦੋਸਤੋ, 12-13 ਦਿਨ ਸੂਈ ਆ, ਮਗਰ ਬੱਚਾ।
ਹਾਂਜੀ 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 ਹਾਂਜੀ,
ਤੇ ਅੱਗੋਂ ਖਰੀਦੀ ਸੀਗੀ, ਪਰ ਹੁਣ ਜਿਹੜਾ ਤੁਸੀਂ ਚੋਵੋਗੇ ਬਾਈ ਭੁੱਲਰ ਦੇ ਕਹਿਣ ਮੁਤਾਬਕ ਵੀ 10 ਕਿਲੋ ਜਿਹੜਾ ਚੋਵੋਗੇ ਇਹ ਤਾਂ ਥੱਲਿਓਂ ਦੁੱਧ।
ਸਹੀ ਚਾਹੋਗੇ ਦੁੱਧ ਜਨਾਬ।
ਆਹ ਮਗਰ ਬੱਚਾ ਵੇਖੋ ਜੀ, ਆਹ ਮਗਰ ਮੇਲ ਕਾਫ ਆ।
ਹਾਂਜੀ ਹਾਂਜੀ, ਹਾਂ ਖੋਲ ਪੁੱਤ ਓਏ।
ਸੋ ਮੰਨ ਲਓ,
ਨਿਆਣਾ ਪਾ ਕੇ ਚੋਈ ਦੀ ਜੀ, ਪਹਿਲਾਂ ਨਿਆਣਾ ਤੋਂ ਬਗੈਰ ਚੋਂਦੇ ਸੀ ਤੇ ਮਾੜਾ ਮਾੜਾ ਲੱਤ ਹਿਲਾਉਂਦੀ ਸੀ, ਤੇ ਮੈਂ ਨਿਆਣਾ ਪਾਉਣਾ ਸ਼ੁਰੂ ਕਰਤਾ, ਠੀਕ ਨੀ।
ਅੱਛਾ ਜੀ, ਲਓ ਲਓ ਜੀ, ਰੱਸੀ ਨਿਆਣਾ ਜ਼ਰੂਰ ਪਾਉਣਾ ਪੈਂਦਾ, ਠੀਕ ਹੈ ਜੀ,
ਹਾਂ, ਮੈਂ ਰੱਸੀ ਪਾਉਣੀ ਸ਼ੁਰੂ ਕਰਤੀ, ਮੈਂ ਕਿਤੇ ਸੱਟ ਲਾਊਗੀ, ਇਹ ਮਾੜਾ ਮਾੜਾ ਹੱਥ ਹੁੰਦੀ ਇਹਨਾਂ ਨੂੰ ਹਿਲਾਉਣ ਦੀ ਨਾ।
ਠੀਕ ਹੈ ਜੀ। ਹਾਂ ਹਾਂ ਹਾਂ,
ਹਾਂਜੀ ਹਾਂਜੀ, ਥੋੜ੍ਹਾ ਮਾੜਾ ਥਣ ਤੋਂ ਬਹੁਤ ਕੱਢਦੀ ਹੈ ਜੀ।
ਅੱਛਾ ਜੀ, ਹੈ ਸੱਜਰ ਹੀ ਹੈ।
ਸੱਜਣ ਆਹ ਕੋ ਬੱਚਾ ਮੰਗਾ, ਆਪਾਂ ਝੂਠ ਵਾਲਾ ਕੰਮ ਹੀ ਨਹੀਂ ਕਰਦੇ।
ਆਹਾ, ਲਓ ਜੀ, ਠੀਕ ਆ।
ਆਹ ਦੋਸਤੋ ਵੈੜ ਹੈਗੀ ਆ, ਠੀਕ ਆ, ਦੂਜਾ ਸੂਆ ਸੂਈ ਆ ਤੇ 10 ਕਿਲੋ ਦੁੱਧ ਜਿਹੜਾ ਬਿਲਕੁਲ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਚਵਾਈ ਕਰ ਲੈਣੀ ਹੈ, ਠੀਕ ਆ। ਤੇ ਵੈੜ ਵੈਸੇ ਤੁਸੀਂ ਵੇਖ ਹੀ ਲਈ ਆ, ਤਕਰੀਬਨ ਥਣ ਥੁਣ ਤਾਂ ਚੰਗਾ ਪਕਾਉਂਦੀ, ਮੁੱਠੀ ਥਣ ਆ, ਠੀਕ ਆ, ਮੁੱਠੀ ਥਣ, ਚਵਾਈ ਵਧੀਆ ਕਰਾ ਦਿੰਦਾ, ਮੁੱਠੀ ਥਣ ਪੂਰਾ।
ਬਹੁਤ ਵਧੀਆ ਥਣ ਕੱਢਦੀ ਆ ਜੀ।
ਤੇ ਮਗਰ ਬੱਚਾ ਇੱਕ ਵਾਰੀ ਫੇਰ ਤੋਂ ਜ਼ਰੂਰ ਦੇਖ ਲਓ, ਆਹ ਦੇਖੋ ਜੀ, ਠੀਕ ਹੈ ਜੀ। ਤੇ ਭੁੱਲਰ ਸਾਹਿਬ ਇਹਦਾ ਲੈਣ ਦੇਣ ਕੀ ਫਿਰ ਕੀਤਾ?
ਲੈਣ ਦੇਣ ਦਾ ਕੀ ਕਰਨਾ, ਅਸੀਂ ਤਾਂ ਬਹੁਤ ਮਹਿੰਗੀ ਲੈ ਆਏ ਆ।
ਅੱਛਾ।
ਅਸੀਂ ਤਾਂ ਹੁਣ 25,000 ਦੀ ਦੇ ਦਾਂਗੇ। ਅਸੀਂ ਸੱਚ ਪੁੱਛੋ 32,000 ਦੀ ਲਈ ਆ।
ਹੂੰ ਹੂੰ
ਮਹਾਰਾਜ ਨੂੰ ਰਿਜ਼ਕ ਦੇ ਹੱਥ ਆ, ਆਪਾਂ ਝੂਠ ਬੋਲ ਕੇ ਕੰਮ ਹੀ ਨਹੀਂ ਕਰਦੇ।
ਬਿਲਕੁਲ ਜੀ।
32 ਦੀ ਲਈ, ਹੁਣ 25 ਦੀ ਦੇ ਦਾਂਗੇ। ਸਾਡੇ ਨਾਲ ਜਿਹਨੇ ਕੀਤੀ ਉਹ ਆਪੇ ਭਰੂਗਾ, ਕਿਉਂ ਜੀ?
ਅੱਛਾ ਜੀ, ਚਲੋ ਮਾੜੀ ਨਹੀਂ, ਦੱਸ ਕੇ ਦਿਓ ਜੀ ਪਸ਼ੂ ਦਾ ਕਿਹੜੀ ਗੱਲੋਂ,
ਹਾਂ, ਠੀਕ ਰਹੀ। ਪਰ ਮਾੜੀ ਗੱਲ ਐ ਏਦਾਂ ਕਰਨੀ ਕਿਸੇ ਨਾਲ। ਅਸੀਂ ਹੁਣ ਕਹਿੰਦਾ ਚੱਲ ਦੱਸ ਕੇ ਦੇ ਦਿਓ। ਹਾਂ, ਮੈਂ ਤੁਹਾਨੂੰ ਦੱਸਿਆ ਮਾੜਾ ਜਿਹਾ ਕਰਦੀ ਸੀ, ਮੈਂ ਨਿਆਣਾ ਪਾਤਾ ਤੇ
ਜਦੋਂ ਆਪਾਂ ਦੁੱਧ ਪੁੱਛੀਦਾ ਤਾਂ ਅੱਗੋਂ ਦੱਸਦੇ ਕਿਹੜੀ ਗੱਲੋਂ ਦੱਸੀਦਾ ਜੀ, ਵੀ ਜੋ ਚਾਹਣਗੇ ਉਹ ਦੱਸੀਦਾ।
ਹਾਂ ਜੀ, ਆਪਣਾ ਨਹੀਂ ਝੂਠ ਹੋਊਗਾ। ਸੰਧੂ ਸਾਹਿਬ, ਤੁਹਾਡੀ ਵੀਡੀਓ ਤੇ ਕੋਈ ਬੰਦਾ ਕਹਿ ਦੇਵੇ ਪੰਮੇ ਭੁੱਲਰ ਨੇ ਸਾਨੂੰ ਝੂਠ ਬੋਲ ਕੇ ਪਾਉ ਦਿੱਤਾ, ਆਪਾਂ ਕੰਮ ਛੱਡ ਦੇਣਾ, ਉਧਰ ਤੋਂ ਛੱਡ ਦੇਣਾ ਕੰਮ।
ਹਾਂ ਬਿਲਕੁਲ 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 ਸਹੀ ਆ। ਤੇ ਅੱਜ ਆਪਾਂ ਕਿੰਨੇ ਦੀ ਦੱਸਿਆ ਦੇਣਾ?
10 ਕਿਲੋ ਦੁੱਧ ਆ, 25,000 ਚੋਂ ਮਾਨਤਾਨ ਕਰ ਦਾਂਗੇ, ਫੇਰ ਵੀ ਛੋੜ ਛੱਪਾ ਕਰ ਦਾਂਗੇ।
25,000 ਚੋਂ, 25,000 ਦੇ ਵਿੱਚੋਂ ਛੋੜ ਛਾਪਾ ਬਾਈ ਭੁੱਲਰ ਕਹਿੰਦਾ ਕਰ ਦਾਂਗੇ, ਠੀਕ ਆ, 25,000 ਚ ਛੋੜ ਛਾਪਾ ਕਰ ਦਾਂਗੇ।
ਇਹ 'ਚ ਘਾਟਾ ਹੀ ਆ, ਵਾਧਾ ਨਹੀਂ। ਇੱਕ ਦੋਵਾਂ ਇਹ 'ਚ ਤੇ ਮੱਝ 'ਚ ਆਪਾਂ ਘਾਟਾ ਹੀ ਪਾਇਆ 7-7 ਹਜ਼ਾਰ ਦਾ। ਹਾਂਜੀ ਹਾਂਜੀ।
ਲਓ ਜੀ। ਸੋ ਦੋਸਤੋ ਅੱਜ ਭਾਈ ਪੰਮੇ ਭੁੱਲਰ ਦੇ ਜਿਹੜੇ ਪਸ਼ੂ ਸੀ ਤੁਹਾਨੂੰ ਦਿਖਾਤੇ ਆ, 5 ਮੱਝਾਂ ਝੋਟੀਆਂ ਸੀ ਤੇ
ਬਾਕੀ ਝਾਕ ਮਾਰ ਦੋ ਅੰਦਰ ਝੋਟੀਆਂ ਬੱਧੀਆਂ ਨਹੀਂ, ਸਾਡੇ ਕੋਲ 8-10 ਕੋਈ ਝੋਟੀਆਂ ਅਵੇਲੇਬਲ ਹੁੰਦੀਆਂ। ਇੱਕ ਇੱਧਰ ਬੱਧੀ, ਇੱਕ ਪਿੱਛੇ ਬੱਧੀਆਂ, ਚਾਰ ਆ।
ਪਸ਼ੂ ਪੂਰੇ ਚਾਰ ਚੁਫੇਰੇ ਭਾਈ ਪੰਮੇ ਭੁੱਲਰ ਨੇ ਖਿਲਾਰ ਕੇ।
ਝੋਟੀ ਦੋਂਦੀ ਸੂਈ ਜੇ ਪੱਠੇ ਪੁੱਠੇ ਚੱਕੇ, ਅਸੀਂ ਬਾਅਦ ਚ ਪਾਵਾਂਗੇ ਅਗਲੀ ਵੀਡੀਓ 'ਚ।
ਆਹ ਝੋਟੀ ਹੈ ਵੀ।
ਹਾਂ, ਦੋਂਦੀ ਆ ਮੂੰਹ, ਆਹ ਦੇਖ ਲਓ ਕਹਿਣ।
ਅੱਛਾ, ਦੋਂਦੀ ਆ ਮੂੰਹ ਤੇ, ਠੀਕ ਆ ਜੀ। ਤੇ ਸੂਈ
ਆ ਦੇਖੋ ਪਿਓਰ ਦੋਂਦੀ ਭਾਜੀ, ਇਹਨੇ ਪੱਠੇ ਪੁੱਠੇ ਨੀ ਚੱਕੇ ਇਹਦੇ, ਪਿਓਰ ਦੋਂਦੀ ਆ,
ਹਾਂ ਆ ਦਿਸੀ ਜਾਂਦਾ ਜੀ ਝੋਟੀ ਬਿਲਕੁਲ ਲਵੀ ਜੀ ਝੋਟੀ ਆ।
ਪਿਓਰ ਦੋਂਦੀ, ਦੋਂਦੀ ਚੌਕ ਦੇ ਪੱਟਣ ਲਈ।
ਤੇ ਪੱਠੇ ਪੁੱਠੇ ਨਹੀਂ ਚੱਕੇ, ਇਸ ਕਰਕੇ ਵੀਡੀਓ 'ਚ ਨਹੀਂ ਪਾਈ।
ਅੱਜ ਪੱਠੇ ਨੀ ਚੱਕੇ ਕਰਕੇ ਨਹੀਂ ਪਾਉਣੀ ਆਪਾਂ, ਕਾਹਤੋਂ ਗਲਤ ਕੰਮ ਕਰਨਾ ਹੈ।
ਨਹੀਂ ਜੀ, ਪੂਰੀ ਆਪਦੀ ਜੀ।
ਹਾਂ, ਤੇ ਚਾਰ ਝੋਟੀਆਂ ਉਧਰ ਬੱਧੀਆਂ ਪਿੱਛੇ ਹੀ।
ਅੱਛਾ ਜੀ,
ਹਾਂਜੀ ਹਾਂਜੀ, ਤੇ ਮਾਲ ਉਹਨਾਂ ਹੀ ਪਾਈਏ ਜਿੰਨਾ ਕਿ ਵਿਕ ਜਾਂਦਾ, ਫਿਰ ਲੈ ਆਵਾਂਗੇ ਦੂਜਾ।
ਸਹੀ ਆ, ਸਹੀ ਆ। ਅੱਛਾ, ਅੱਜ ਨਾਗ ਆਏ ਸੀ ਆਪਣੇ ਕੋਲ 6 ਨਾਗ। ਲਓ ਵੀ ਦੋਸਤੋ 6 ਨਾਗ ਸੀ ਅੱਜ ਜਿਹੜੇ ਆਪਾਂ ਤੁਹਾਨੂੰ ਦਿਖਾਤੇ ਆ, ਜਿਨ੍ਹਾਂ ਦੇ ਵਿੱਚੋਂ ਪਸ਼ੂ ਸੋਏ ਸਵਾਏ ਵੀ ਤੁਹਾਨੂੰ ਮਿਲ ਗਏ ਆ। ਇੱਕ ਝੋਟੀ ਆ ਜਿਹੜੀ ਘਰੇਲੂ ਆ, ਘਰ ਦੀ ਝੋਟੀ ਆ, ਉਹ ਗੱਭਣ ਆ, ਠੀਕ ਆ ਜੀ। ਮਿਲਕ ਰਿਕਾਰਡ ਚੰਗਾ ਦੱਸ ਰਿਹਾ ਬਾਈ ਭੁੱਲਰ, ਤਸੱਲੀ ਤੁਸੀਂ ਕਰ ਲਿਓ, ਝੋਟੀ ਉਹ ਵੀ ਬੜੀ ਪਿਆਰੀ ਆ।
ਸ਼ੌਕੀਨ ਬੰਦਾ ਖੜੂ ਨੂੰ ਜੀ ਚੰਗੇ ਪੈਸੇ ਨੂੰ ਪੈਂਦਾ।
ਸੋ ਤੇ ਭੁੱਲਰ ਸਾਹਿਬ ਬੋਲ ਗਏ ਨੰਬਰ ਆਪਣੇ, ਦੱਸੋ ਛੱਡੋ।
ਹਾਂਜੀ, ਬੋਲੋ ਬੋਲੋ ਜੀ। ਲਓ ਜੀ, WhatsApp ਵਾਲਾ ਨੰਬਰ ਜੀ 8284 85 54 84 ਤੇ ਦੂਜਾ 9465511525।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਕਿਰਪਾ ਬੇਨਤੀ ਉਹੋ ਹੀ ਫੋਨ ਕਰਨ ਵੀਰ ਮੇਰੇ ਜਿਨ੍ਹਾਂ ਨੇ ਲੈਣੀਆਂ, ਸਮਾਂ ਬੜਾ ਥੋੜਾ ਵਾ ਤੇ ਕਿਹਾ ਵੀ ਜ਼ਿਆਦਾ ਖਾਣਾ ਕੁੰਡੀ ਕਈ ਫਸਾ ਲੈਂਦੇ ਉੱਦਾਂ ਹੀ।
ਹਾਂ,
ਤੇ ਵੀਡੀਓ ਜਿਹੜੀ ਬਣ ਗਈ ਇਹ ਦੇਖੀ ਜਾਇਓ, ਸਾਡੇ ਕੋਲ ਘੜੀ ਘੜੀ ਬਣਾ ਕੇ ਏਦਾਂ ਟਾਈਮ ਨਹੀਂ ਗਾ ਪਾਉਣ ਦਾ, ਠੀਕ ਹੈ।
ਕੰਮ ਕਾਜ ਬਾਹਰ ਅੰਦਰ ਹੁੰਦਾ ਬੰਦਾ।
ਹਾਂ, ਕੰਮ ਕਾਰ ਜਿਹਨੇ ਤੇ ਬਿਲਕੁਲ ਨੋਰਮਲ ਰੇਟ ਪਏ ਆ। ਮੇਰਾ ਵੀਰ ਇਹ ਨਾ ਸੋਚ ਕੇ ਆਵੇ ਵੀ ਸੌਦਾਬਾਜ਼ੀ 'ਚ ਨਾ ਪਵੇ, ਹਜ਼ਾਰ ਹਜ਼ਾਰ ਰੁਪਈਆ ਮਾਨਤਾਨ ਹੋਣਾ ਵਿੱਚ ਕੁਝ ਹੋਰ ਦੂਰ ਨੇੜਾ ਵੇਖੀਦਾ ਸੀ, ਤੇ ਐਵੇਂ ਬਾਹਲਾ ਕੰਪੈਨ ਨਾ ਕਰਿਓ ਮੇਰਾ ਵੀਰ।
ਹਾਂਜੀ ਬਿਲਕੁਲ।
ਤੇ ਪਸ਼ੂ ਦੀ ਕੁਆਲਿਟੀ ਦੇਖਿਆ ਕਰੋ, ਜੇ ਮੈਂ 2000 3000 ਘਟਾ ਕੇ ਤੇ ਪਸ਼ੂ ਮਾੜਾ ਦੇ ਦੂੰ ਫਿਰ ਕੀ?
ਹੂੰ
2-3 ਹਜ਼ਾਰ ਦੇ ਪਿੱਛੇ ਨਾ ਜਾ ਕਰ, ਪਸ਼ੂ ਦੀ ਕੁਆਲਿਟੀ ਦੇਖਿਆ ਕਰੋ, ਠੀਕ ਹੈ ਜੀ? ਇਹ ਕਿਤੇ ਵੀ ਵਪਾਰੀ ਕੋਲ ਲੈਣਾ, ਇਹ ਨਹੀਂ ਕਿ ਨਾ ਮੇਰੇ ਕੋਲ ਲੈਣਾ।
ਬਿਲਕੁਲ ਜੀ।
ਕੋਈ ਦੁੱਧ ਧੋਤਾ ਨਹੀਂ ਗਾ, ਨਾ ਮੈਂ ਨਾ ਕੋਈ ਹੋਰ, ਕਿਉਂ ਜੀ? ਸਾਰਾ ਕੁਝ ਆਪਣੀ ਅਰਖ ਪਰਖ ਵੇਖ ਕੇ ਲਿਆ ਕਰੋ।
ਬਿਲਕੁਲ ਜੀ, ਬਿਲਕੁਲ।
ਮਿਹਰਬਾਨੀ, ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਅੱਜ ਪਸ਼ੂ ਤੁਹਾਨੂੰ ਦਿਖਾਤੇ ਆ। ਕੰਟੈਕਟ ਨੰਬਰ ਬਾਈ ਦੇ ਬਿਲਕੁਲ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।